ਦਸ ਦਿਨ ਰਹਿ ਗਏ ਸਾਰੇ ਵਿਆਹ ਨੂੰ।
ਹਾਂ।
ਠੀਕ ਹੈ, ਹੁਣ ਸਾਗ ਬਣਾ ਲਿਆ, ਵਿੱਚ ਨੂੰ ਇੱਕ ਅੱਧੀ ਸਬਜ਼ੀ ਕਰ ਲਈ, ਹੁਣ ਸ਼ਾਪਿੰਗ ਪਰ ਹੋ ਜਾਓ।
ਹੂੰ ਹਾਂ, ਤੇ ਮਨਜੀਤ ਨੇ ਫਿਰ ਉਹ ਵੀ
ਮੱਕੀ ਰੋਟੀ।
ਮੱਕੀ ਦੀ ਰੋਟੀ। ਆ ਦੇਖੋ ਜੀ, ਮੈਂ ਦੇਸੀ ਮੱਕੀ ਦਾ ਆਟਾ ਲਿਆਇਆ ਜੀ।
ਨਹੀਂ।
ਲਓ ਜੀ, ਆਪਾਂ ਲੱਗੇ ਵੀ ਤੜਕਾ ਲਾਉਣ। ਆਪਣੀ ਡਿਊਟੀ ਤੁਹਾਨੂੰ ਪਤਾ ਇਹ ਸਾਲ ਜੇ ਸਾਗ ਬਣਾਉਣਾ, ਮੇਰੀ ਡਿਊਟੀ ਬਾਈ ਤੜਕੇ ਦੀ ਲਾਸਟ ਵਾਲੀ ਦੀ, ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਆ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਆ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਸਹਿਯੋਗ, ਵਧੀਆ ਸਹਿਯੋਗ ਦਿਓ ਜੀ ਹੋਰ ਵੱਧ ਤੋਂ ਵੱਧ, ਤੇ ਬਲੌਗ ਨੂੰ ਫੁੱਲ ਵਾਚ ਕਰੇ ਕਰੋ ਜੀ। ਜੇ ਕੋਈ ਡਾਊਟ ਹੈ ਤਾਂ ਕਮੈਂਟ ਜ਼ਰੂਰ ਕਰੇ ਕਰੋ, ਅਸੀਂ ਰਿਪਲਾਈ ਦੇ ਹੱਕਦਾਰ ਹਾਂ ਜੀ। ਤੇ ਸਬਸਕ੍ਰਾਈਬ ਵੀ ਕਰ ਲਿਓ ਜੀ ਇਸ ਵੀਰ ਭੈਣ ਭਰਾ ਨੇ ਨਹੀਂ ਕਰਿਆ, ਕਿਉਂਕਿ ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ, ਤੁਸੀਂ ਸਾਨੂੰ ਅੱਗੇ ਲੈ ਕੇ ਜਾਣਾ। ਬਹੁਤ ਵਧੀਆ ਸਪੋਰਟ ਕਰ ਰਹੇ ਤੁਸੀਂ, ਪਿਛਲੇ ਬਲੌਗ ਆਪਣੇ ਵਧੀਆ ਚੱਲ ਰਹੇ, ਮਾਲ ਵਾਲਾ ਚੱਲ ਰਿਹਾ ਜੀ। ਪਰਮਾਤਮਾ ਤੇ ਤੁਹਾਡੀ ਕਿਰਪਾ, ਤੁਸੀਂ ਸਹਿਯੋਗ ਦੇ ਰਹੇ ਬਹੁਤ ਵੱਧ ਚੜ੍ਹ ਕੇ। ਮੇਰੀਆਂ ਭੈਣਾਂ ਤੇ ਭਰਾ, ਬੱਚੇ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਲਓ ਜੀ, ਅੱਜ ਅਸੀਂ ਲੱਗੇ ਜੀ ਦੇਸੀ ਮੁਰਗਾ ਬਣਾਉਣ, ਜਿਹੜਾ ਪਿੰਡ ਦਾ ਕਿਸੇ ਨਹੀਂ ਕਰਦੇ, ਮੋਹਤਬਰ ਸਾਗ ਹੈ, ਫੇਵਰੇਟ ਡਿਸ਼। ਹੋਰ ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਨਹੀਂ, ਆਪਾਂ ਸਮਾਨ ਲਿਆਏ ਤੇ ਇੱਕ ਜੀ ਆ ਮਸ਼ੀਨ ਐ ਹੀ ਪਈ ਤੀ। ਹੁਣ ਤੁਹਾਨੂੰ ਪਤਾ ਹੀ ਸਾਗਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਸਰਦੀਆਂ ਸ਼ੁਰੂ ਹੋ ਗਈਆਂ, ਸਾਗ ਦਾ ਸੀਜ਼ਨ ਸ਼ੁਰੂ ਹੋ ਗਿਆ। ਬਰਸੀਨਾਂ ਚੋਂ ਵੀ ਵੱਢਣਾ ਆਪਾਂ ਨੇ, ਗਾਹਾਂ ਗਾਹਾਂ ਤੋੜ ਕੇ ਲਿਆਏ ਕਰਨਾ ਜੀ। ਤੇ ਆਪਾਂ ਨੇ ਜੀ ਫਿਰ ਇਹਨੂੰ ਨਾ ਰੇਤੀ ਲਾਈ ਇਹਦੀ ਗੰਡਾਸੀਆਂ ਨੂੰ, ਕਿਉਂਕਿ ਰੇਤੀ ਤਾਂ ਲਾਈ ਹੈ ਜੀ, ਤੁਹਾਨੂੰ ਪਤਾ ਵੀ ਹੁਣ ਛੇ ਮਹੀਨੇ ਬਾਅਦ ਛੇੜੀ ਹੈ ਜੀ। ਗੰਡਾਸੇ ਧੋ ਧੂ ਕੇ, ਜਰ ਜੁਰ ਤਾਰ ਕੇ, ਰੇਤੀ ਲਾ ਕੇ ਬਣਾ ਕੇ ਦੇਤੀ ਮਨਜੀਤ ਨੂੰ ਮਸ਼ੀਨ। ਤੇ ਹੁਣ ਮੈਂ ਵੀ ਹੈਲਪ ਕਰਨੀ ਮਨਜੀਤ ਦੀ। ਲੋ ਜੀ, ਤੁਹਾਨੂੰ ਇੱਕ ਵਾਰੀ ਦੂਜੇ ਕੈਮਰੇ ਰਾਹੀਂ ਦਿਖਾ ਦਿੰਦੇ, ਬਣੇ ਰਹੋ ਨਾਲ। ਮਨਜੀਤ ਲੱਗੀ ਵੀ ਸਾਗ ਕੱਟਣ, ਤੇ ਸਾਗ ਦੀ ਗੱਲਬਾਤ ਇਸ ਤਰ੍ਹਾਂ ਹੈ ਵੀ ਤੁਹਾਨੂੰ ਪਹਿਲਾਂ ਤਾਂ ਦੱਸ ਦਿੰਨੇ ਆ, ਪਹਿਲਾਂ ਤਾਂ ਮਨਜੀਤ ਦੱਸੂਗੀ ਕਿਆ ਕਿਆ ਲੈ ਪਾਇਆ ਸਾਗ 'ਚ ਅੱਜ। ਹਾਂਜੀ ਬਾਈ, ਮੇਥੇ ਪਾਲਕ।
ਸਾਗ ਵਿੱਚ ਕਿਆ ਕਿਆ ਹੋਇਆ ਕਰਦਾ ਜਿਹੜਾ।
ਯਾਰ ਮੇਥੇ ਕਈ ਨਹੀਂ ਪਾਉਂਦੇ ਪਾਲਕ, ਕਈ ਮੇਥੇ ਪਾਉਂਦੇ, ਕਈ ਬਾਥੂ ਵੀ ਪਾ ਲੈਂਦੇ, ਛੇ ਛੇ ਡਿਸ਼ਾਂ ਸੋਏ ਵੀ ਪਾ ਲੈਂਦੇ ਹਰੇ। ਤੂੰ ਹੁਣ ਦੱਸ ਤੈਂ ਕਾਹ ਕਾਹਦਾ ਸਾਗ ਬਣਾਇਆ?
ਮੈਂ ਤਾਂ ਮੇਥੇ ਹੈ, ਪਾਲਕ ਹੈ, ਸਾਗ ਹੈ।
ਅੱਛਾ, ਸਾਗ ਕਾਹਦਾ ਏ? ਇੱਥੇ ਆ ਕੇ ਮਨਜੀਤ ਨੇ ਫਾਸ ਜਾਣਾ ਜੀ। ਨਾ ਸਹੀ ਗੱਲ ਕਹੀ ਐ ਮੈਂ। ਸਾਡੀ ਮਨਜੀਤ ਨੂੰ ਐ ਨਹੀਂ ਜੀ ਪਤਾ, ਇਹਨੂੰ ਗੋਭੀ ਸਰੋਂ ਦਾ ਪਤਾ ਏ, ਬਸ ਪਿੱਛਾਂ ਰਹਿ ਗਈ ਰਾਇਆ ਤੇ ਤੋੜੀਆ ਦਾ ਸਾਗ ਹੁੰਦਾ ਜਾਂ ਰਾਏ ਦਾ। ਹੁਣ ਤੁਸੀਂ ਆਹ ਦੇਖ ਕੇ ਦੱਸਿਓ ਜੀ, ਇਹ ਸਾਗ ਕਾਹਦਾ ਏ? ਇਹਦੇ ਪੱਤਿਆਂ ਪਰ ਨਾ ਕੰਡ ਜੀ ਏ।
ਤੋਰੀਆ।
ਤੋੜੀਆ?
ਤੋਰੀਆ ਇੱਕ ਤੋੜੀਆ।
ਤੋੜੀਆ ਹੁੰਦਾ ਇੱਕ ਰਾਇਆ, ਦੋ ਤਰ੍ਹਾਂ ਦਾ ਸਾਗ।
ਰਾਇਆ ਤਾਂ ਮੈਂ ਕਹਿੰਦੀ ਕੰਡਿਆਂ ਜਿਹੜਾ ਹੁੰਦਾ।
ਹਾਂ, ਇਹ ਮੈਨੂੰ ਰਾਏ ਦਾ ਸਾਗ ਲੱਗਦਾ ਏ ਜੀ। ਦੇਖਿਓ ਜੀ ਮੇਰੀ ਉਹ ਭੈਣ, ਦੇਖੋ, ਇਹ ਦੇਖੋ ਕੰਡਾ ਏ ਜੀ, ਕੰਡਾ ਦੇਖੋ।
ਨਹੀਂ, ਮੈਂ ਕਿਹਾ ਤੋਰੀ ਤੋਰਾ।
ਪਛਾਣ ਕੇ ਜ਼ਰੂਰ ਦੱਸਿਓ ਮੇਰੀ ਉਹ ਭੈਣੋ, ਜਿਹਨੂੰ ਨੌਲੇਜ ਹੈ ਜ਼ਿਆਦਾ ਜਾਂ ਸਾਡੇ ਨਾਲ ਮਾਤਾਵਾਂ ਜੁੜੀ ਵੀਆਂ ਬਲੌਗ ਦੇਖ ਰਹੀਆਂ, ਉਹ ਜ਼ਰੂਰ ਦੱਸਿਓ ਜੀ ਮੇਰੀਆਂ ਮਾਤਾਵਾਂ ਤੇ ਭੈਣਾਂ। ਮੈਨੂੰ ਪਤਾ ਅੱਜ ਕੱਲ੍ਹ ਆ ਦੇਖੋ ਜੀ, ਪੱਤੇ ਪਰ ਤੁਹਾਨੂੰ ਦਿਖਦੇ ਨਾ ਕੰਡੇ ਜੀ, ਉਹ ਦੇਖੋ ਜੀ। ਤੇ ਬਾਕੀ ਸਾਡੀ ਮਨਜੀਤ ਨੂੰ ਨਹੀਂ ਪਤਾ ਇਹਨੂੰ, ਹਾਂ ਇੱਕ ਹੈ ਜੀ, ਇਹਨੂੰ ਉਹਦਾ ਪਤਾ ਹੈ ਜ਼ਰੂਰ। ਉਹ ਵੀ ਸਰੋਂ ਦਾ ਸਾਗ ਹੈ ਜਿਹੜਾ, ਉਹ ਪਲੇਨ ਜਿਹਾ ਹੁੰਦਾ ਏ, ਇੱਕ ਉਹਦੇ ਵਰਗਾ ਹਨਾ, ਚਿੱਟਾ ਚਿੱਟਾ ਜਿਹਾ ਹਨੀ, ਥੋੜ੍ਹੀ ਕੁ ਵਾਈਟ ਵਾਈਟ ਉਹਦੀ ਸ਼ਾਈਨਿੰਗ ਹੁੰਦੀ ਹੈ, ਤਾਂ ਸਾਡੀ ਮਨਜੀਤ ਨੂੰ ਪਛਾਣ ਆਈ ਉਹਦੀ। ਤੇ ਬਾਕੀ ਜੀ ਮਨਜੀਤ ਨੇ ਕੰਮ ਖਿੱਚਿਆ ਪਿਆ। ਮੇਨ ਹਥਿਆਰ ਕਿੱਥੇ? ਮੇਨ ਹਥਿਆਰ ਜਿਹੜਾ ਸਾਗ ਵਾਲਾ ਜਮਾਂਦਰੂ ਹੁੰਦਾ, ਉਹ ਕਿੱਥੇ ਹੈ?
ਉਹ ਤਾਂ ਅੰਦਰ ਹੈ ਹਜੇ।
ਉਹ ਨਹੀਂ ਕੱਢਿਆ ਜੇ, ਉਹਨੂੰ ਲਿਆ ਪਤੀਲੇ ਲਾ ਜਦ ਤੱਕ ਨਾ ਕਹਿੰਦੇ ਉਹਨੂੰ ਸਾੜੀਆਂ ਪੁਰਾਣੀਆਂ ਮਤਾਵਾਂ ਤੇ ਸਾਡੀ ਮਾਂ ਦੱਸੇ ਕਰਦੀ, ਕਹਿੰਦੀ ਜਦ ਤੱਕ ਨਾ ਇਹ ਪਤੀਲੇ ਦੇ ਨਾਲ ਕਹਿੰਦੀ ਘੋਟਣਾ ਨਾ ਨਾ ਰੱਖਿਆ, ਕਹਿੰਦੀ ਜਦ ਤੱਕ ਸਾਗ ਬਣਦਾ ਹੀ ਨਹੀਂ।
ਆਊਗਾ ਉਹ ਵੀ ਵਿਚਾਰਾ ਹੌਲੀ ਹੌਲੀ।
ਇਹ ਡੰਡੇ ਗਲੇ ਲੋਟ ਆਉਂਦਾ ਜੀ ਕਹਿੰਦੇ।
ਉਹ ਕਹਿੰਦਾ ਹਜੇ ਮੇਰਾ ਟਾਈਮ ਨਹੀਂ ਆਇਆ।
ਉਹ ਅਸੀਂ ਅਜੇ ਉਹਦਾ ਟਾਈਮ ਨਹੀਂ ਆਇਆ। ਮਨਜੀਤ ਕਹਿੰਦੀ ਅਜੇ ਉਹਦਾ ਟਾਈਮ ਨਹੀਂ ਆਇਆ। ਨਹੀਂ ਉਹਨੂੰ ਪਹਿਲਾਂ ਹੀ ਕੱਢ ਕੇ ਲਾਗ ਰੱਖਦੇ ਕਰਦੇ, ਫਿਰ ਨਾ ਪਤਾ ਕਿਆ ਹੁੰਦਾ ਏ, ਫਿਰ ਇਹ ਸਾਗ ਸਿੱਧਾ ਹੋ ਜਾਂਦਾ ਪਤੀਲੇ ਵਿੱਚ ਤੈਨੂੰ।
ਹਾਂ, ਤਾਂ ਹੀ ਡੰਡੇ ਡੰਡੇ ਵਾਲਾ ਘੋਟਣਾ ਬਣਾਇਆ ਵਾ ਵੀ ਹੈ।
ਹਾਂ ਤਾਂ ਹੀ ਹੈ ਜੀ, ਤਾਂ ਹੀ ਉਹਦੇ ਗਲੇ ਤਾਂ ਸਾਗ ਸ਼ੁਰੂ ਹੁੰਦਾ ਏ, ਉਹਦੇ ਗਲੇ ਬਣਦਾ ਏ, ਘੋਟ ਵੀ ਉਹਦੇ ਗਲ ਹੁੰਦਾ ਐਂਡ 'ਚ। ਇਹ ਜੇ ਇਹਦੀ ਬੁਝਾਰਤ ਕੱਢਿਆ ਵੀ ਲਾਠੀ ਨਾਲ ਕਿਹੜਾ ਕਿਹੜੀ ਡਿਸ਼ ਤਿਆਰ ਹੁੰਦੀ ਹੈ, ਕਿ ਜਿਹੜਕਣਾ ਕਹਿੰਦੇ ਡੰਡੇ ਅੱਗੇ ਭੂਤ ਨੱਚਦਾ ਹਨੀ, ਇੱਕਣੀ ਡੰਡੇ ਘੋਟਣੇ ਅੱਗੇ ਸਾਗ ਨੱਚਦਾ ਹਨੀ। ਇਹ ਵੀ ਹੈ ਭਾਈ, ਇਹ ਵੀ ਹੈ।
ਗੱਲ ਤਾਂ ਸੱਚੀ ਹੈ।
ਹੂੰ ਸੱਚ ਹੈ ਜੋ ਸੱਚ ਹੈ।
ਅੱਜ ਲੱਗਿਆ ਪਹਿਲੀ ਵਾਰ ਬਣਨ ਸਾਗ,
ਅੱਛਾ ਜੀ। ਤੇ ਬਾਕੀ ਜੀ ਸਾਨੂੰ ਮਹੀਨਾ ਹੋ ਗਿਆ ਸਲਾਹ ਕਰਦੇ ਨੂੰ, ਤੇ ਇੱਕ ਮੇਰੇ ਨਾਲ ਪੜ੍ਹਦਾ ਹੈ ਜੀ ਉਰੇ ਘਨੌਲੀ ਲਾਗ ਪਿੰਡ ਦਾ ਜੀ, ਮੇਰਾ ਜ ਕਲਾਸ ਫੈਲੋ ਹੈ ਜਮਾਤੀ, ਉਹ ਰੋਜ਼ ਨੌ ਵਜੇ ਗੇੜਾ ਕੱਢ ਕੇ ਜਾਂਦਾ ਅੱਠ ਵਜੇ। ਵਿਚਾਰਾ ਮਹੀਨਾ ਤਾਂ ਉਹਨੂੰ ਪੁੱਛਦੇ ਨੂੰ ਹੋ ਗਏ, ਜੇ ਕਿਤੇ ਮੈਂ ਬਾਹਰ ਖੜਿਆ ਫਿਰ ਲੈਣਾ ਬਲਜਿੰਦਰ ਸਾਗ? ਮਹਾ ਯਾਰ ਅਜੇ ਰਹਿਣ ਦੇ ਦੋ ਕੁ ਦਿਨ, ਮਨਜੀਤ ਪਹਿਲਾਂ ਮਨਜੀਤ ਬਿਮਾਰ ਹੋ ਗਈ ਤੀ ਹੈ ਨਾ, ਕੱਦੀ ਸਲਾਹ ਕਰ ਰਹੇ ਆਪਾਂ, ਇੱਕ ਮਹੀਨਾ ਹੀ ਹੋ ਗਿਆ ਮੈਂ ਕਹਿੰਦਾ ਹਨੀ, ਪਰ ਖਾ ਚੁੱਕੇ ਆ।
ਪਰ ਅਸੀਂ ਦੋ ਵਾਰ ਖਾ ਚੁੱਕੇ ਹਾਂ
ਉਹ ਹੁਣ ਮਨਜੀਤ ਦੱਸੂਗੀ ਕਿੱਦਾਂ। ਹਾਂ ਵੀ ਕਿੱਦਾਂ?
ਚਾਚੀ ਕੋਲ।
ਹਾਂ ਇੱਕ ਤਾਂ ਪਹਾੜ 'ਚ।
ਹੋਰ ਕਿਤੇ ਨਹੀਂ, ਹੋਰ ਹੀ ਖਾਇਆ, ਹੋਰ ਕੀ ਖਾਇਆ।
ਤੇ ਬਾਕੀ ਜਿਹੜਾ ਤੁਸੀਂ ਪਿਛਲਾ ਬਲੌਗ ਦੇਖ ਰਹੇ ਆ, ਉਹਦੇ 'ਚ ਅਸੀਂ ਉਹ ਬਲੌਗ ਤੁਹਾਨੂੰ ਪਹਾੜ ਦਾ ਪਾਇਆ ਹੈ ਜੀ। ਉਹਦੇ 'ਚ ਮਨਜੀਤ ਕਹਿ ਰਹੀ ਤੀ, ਕਹਿੰਦੀ ਵੀ ਸਾਗ ਕਰ ਲਿਆ ਮੈਂ ਤਿਆਰ, ਉਰੀ ਤੇ ਬਣਾ ਲੈ ਜਾਣਾ ਪੰਦਰਾਂ ਤਰੀਕ ਵਾਲਾ, ਵੀ ਉਹ ਸਾਡਾ ਕੈਂਸਲ ਹੋ ਗਿਆ। ਚਾਚੀ ਨੇ ਸਲਾਹ ਤਾਂ ਦੇਤੀ, ਕਹਿੰਦੀ ਉਰੀ ਤੇ ਬਣਾ ਲੈ ਜਾ। ਮਨਜੀਤ ਨੇ ਵੀ ਸਵੇਰੇ ਉੱਠ ਕੇ ਅੱਠ ਵਜੇ ਸਵਾਰ ਵੀ ਲਿਆ ਜੀ, ਤੇ ਐਨ ਸਲਾਹਾਂ ਵੀ ਬਣਾ ਲੀਆਂ, ਸਵਾਰ ਵੀ ਲਿਆ, ਧੋ ਵੀ ਲਿਆ, ਪਰ ਬਣਿਆ ਨਹੀਂ ਹੈ। ਉਹ ਹੁਣ ਮਨਜੀਤ ਦੱਸੋ ਵੀ ਕਿਆ ਗੱਲ ਹੋਈ। ਮਨਜੀਤ ਕਿਆ ਗੱਲ ਹੋ ਗਈ ਤੇ
ਬਸ ਫਿਰ ਐਂ ਹੁੰਦਾ ਇਕੱਠ
ਹੈਂ?
ਕਾਰ ਵੀ ਹੁੰਦਾ। ਚੱਲ ਕੋਈ ਨਾ, ਅਸੀਂ ਤਾਂ ਉਰੇ ਖਾਈ ਹੋ ਜਾਣਾ ਹੁਣ, ਸਾਗ ਹੀ ਚੱਲਣਾ ਹੁਣ ਛੇ ਮਹੀਨੇ।
ਹੂੰ ਤੇ ਇਹਨੂੰ ਠੀਕ ਹੈ, ਇਹ ਤਾਂ ਗੱਲ ਤੇਰੀ ਠੀਕ ਹੈ।
ਨਾ, ਛੇ ਮਹੀਨੇ ਤਾਂ ਨਹੀਂ ਚੱਲਦਾ।
ਸਾਗ ਸਾਗ ਨੂੰ ਹੁਣ ਦੇਖ ਲੈ ਤੂੰ, ਹਿਸਾਬ ਲਾ ਲੈ ਵੀ ਕਣਕਾਂ ਜਾਤੇ ਬੀਜਣ ਲੱਗੇ ਜਾਤੇ ਸਾਗ ਤਕਰੀਬਨ ਨੂੰ ਦਸਵਾਂ, ਗਿਆਰ੍ਹਵਾਂ, ਬਾਰ੍ਹਵਾਂ, ਪਹਿਲਾ, ਦੂਆ, ਤੀਆ, ਬਾਈ ਛੇ ਮਹੀਨੇ ਹੋਏ ਜਾਂਦੇ।
ਹਾਂ, ਜਿਹੜੇ ਜੱਤੇ ਲੱਗੇ ਖਾਣ ਆਪਣੇ ਤਾਂ ਉਹੀ ਹੱਦ ਹੈ, ਹੱਦ ਤੇ ਤੇ ਪੰਜ ਕੁ ਵਾਰ ਬਣਨਾ ਸਾਗ ਇੱਥੇ ਮੈਨੂੰ।
ਹੁਣ ਅੱਗੇ ਬਰਸੀਨਾਂ ਵਾਲਾ ਚੱਲ ਪੈਣਾ। ਹੂੰ ਲਓ ਜੀ, ਮਨਜੀਤ ਨੇ ਪਹਿਲੀ ਉਂਗਲੀਆਂ ਪਰ ਗਿਣਿਆ ਵਾ।
ਕਿਉਂ ਨਹੀਂ ਪਤਾ ਕਾਤੇ ਮੈਨੂੰ ਪਤਾ ਹੈ, ਕਿਉਂਕਿ ਅਸੀਂ ਸਿਰਫ ਇਕੱਠਾ ਬਣਾ ਲੈਂਦੇ ਹਾਂ, ਦੋ ਕੁ ਦਿਨ ਤਾਂ ਵਿੱਚ ਨੂੰ ਉਹ ਚੱਲ ਪੈਂਦਾ ਏ ਫੇਰ।
ਹੂੰ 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 ਹਾਂ, ਅੱਠ ਦਸ ਦਿਨ ਦਾ। ਅੱਛਾ, ਫਿਰ ਵਿੱਚ ਨੂੰ ਕੋਈ ਸਬਜ਼ੀ ਬਣਾ ਲੈਂਦਾ, ਫੇਰ ਫੇਰ ਕੱਢ ਕੇ ਫਰਿੱਜ 'ਚੋਂ ਤੜਕਾ ਲਾ ਦਿੰਦੇ ਇਹਨੂੰ।
ਹਾਂ, ਹੋਰ
ਕਹਿੰਦੇ ਜੂੰ ਜੂੰ ਸਾਡੇ ਸਿਆਣੇ ਕਿਹ ਕਰਦੇ, ਕਹਿੰਦੇ ਸਾਗ ਤਾਂ ਉਹ ਹੈ ਜਿਹੜਾ ਸਵੇਰ ਤੇ ਤੜਕੇ ਤੇ ਧਰਨ ਲੱਗ ਗਏ, ਸ਼ਾਮ ਤੱਕ ਬਣੇ।
ਐਨਾ ਵੀ ਨਹੀਂ ਬਚਦਾ ਕਿ ਕੋਈ ਸੋਚੇ, ਮਤਲਬ ਏਡਾ ਕੁ ਬੜਾ ਆ ਤੁਸਕ ਪਿਆ, ਬਸ ਇਹ ਅੱਧਾ ਹੁੰਦਾ ਏ।
ਹਾਂ, ਅੱਛਾ, ਇਹ ਤੁਸਕ ਤੇ ਆ ਤੁਸਕ ਕਿਹੜਾ ਛੋਟਾ ਹੀ ਹੈ ਜਿਹਦੇ ਵਿੱਚ ਪਲੇਟ ਗਿਰ ਗਈ ਐਡੀ ਬੜੀ।
ਉਹ ਲੱਗਦਾ ਦੇਖਣ ਨੂੰ।
ਉਹ ਬਾਕੀ ਆਪਣਾ ਆਹ ਪਤੀਲਾ ਕਿੰਨੇ ਕਿੱਲੋ ਦਾ?
ਆਹ ਤਾਂ ਪਤਾ ਨਹੀਂ ਕਿੰਨੇ ਕਿੱਲੋ ਦਾ, ਕਿੰਨੇ ਦਾ ਨਹੀਂ।
ਇਹ ਮੈਨੂੰ ਲੱਗਦਾ ਅੱਠ ਦਸ ਕਿੱਲੋ ਦਾ। ਤੇ ਬਾਕੀ ਜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਤਾਂ ਵੀ ਐਂ ਕਿਹ ਕਰਦੇ ਤੇ ਸਾਡੇ ਸਿਆਣੇ ਕਹਿੰਦੇ ਵੀ ਜੂੰ ਜੂੰ ਸਾਗ ਨੂੰ ਆਪਾਂ ਨਾ ਅੱਜ ਬਣਾਇਆ ਅੱਜ ਨਹੀਂ ਸਵਾਦ ਲੱਗਣਾ, ਜੂੰ ਜੂੰ ਇਹਨੂੰ ਕਹਿੰਦੇ ਤਾਂ ਤੜਕ ਤੜਕ ਕੇ ਖਾਉਂਗੇ ਤੇ ਉੱਪਰ ਤੇ ਧੁੰਦ ਹੋਇਆ ਠੰਡ ਹੋਇਆ ਉਨਾ ਸਵਾਦ ਲੱਗਦਾ ਏ, ਹਨੀ। ਤੇ ਅੱਜ ਮੱਕੀ ਦਾ ਆਟਾ ਮਨਜੀਤ ਨੇ ਪਹਿਲਾਂ ਹੀ ਮੰਗਾ ਲਿਆ ਜੀ। ਪਤਾ ਕਿਆ ਕਹਿੰਦੀ ਸਵੇਰੇ ਜਦੋਂ ਜੀ ਮੈਂ ਜੱਸ ਕਰਨ ਨੂੰ ਛੱਡ ਕੇ ਆਇਆ, ਕਹਿੰਦੀ ਹੁਣ ਮੱਕੀ ਦਾ ਆਟਾ ਗੈਲੇ ਲਿਆਈ, ਫਿਰ ਸ਼ਾਮ ਨੂੰ ਕਹਿੰਦੀ ਅੱਠੇ ਵੱਜ ਜਾਂਦੇ। ਗੱਲ ਇਹਦੀ ਠੀਕ ਆ ਬਈ, ਹਨੇਰਾ ਹੀ ਹੋ ਜਾਂਦਾ।
ਹਾਂ ਤਾਂ ਠੀਕ ਹੈ।
ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ ਨਵੀਂ ਗੱਲ, ਨਵੀਂ ਤਾਂ ਕਾਹਨੂੰ ਹੈ, ਸਾਡੇ ਘਰ ਦੀ ਗੱਲ ਜਿਹੜੀ ਮਨਜੀਤ ਕਰਦੀ ਹੈ ਵੀ ਮਨਜੀਤ ਨੇ ਜੇ ਸਾਗ ਬਣਾਉਣਾ ਨਾ ਜੀ, ਇਹਨਾਂ ਐਨ ਸਵਾਰ ਕੇ ਚੰਗੀ ਤਰ੍ਹਾਂ ਕੱਲੀ ਕੱਲੀ ਚੀਜ਼ ਤੇ ਧੋ ਕੇ ਉਸ ਤੋਂ ਬਾਅਦ ਕੱਟ ਕੇ ਜਾਂ ਬਣਾਉਣਾ, ਇਹਨੇ ਸਾਰੇ ਦਿਨ 'ਚ ਤਿਆਰ ਕਰਨਾ ਜੀ ਸ਼ਾਮ ਤੱਕ। ਕੁਛ ਤੁਹਾਨੂੰ ਪਤਾ ਸਿਆਲਿਆਂ ਦੇ ਦਿਨ ਛੋਟੇ ਹੁੰਦੇ ਆ, ਜੇ ਮੈਂ ਕਦੇ ਊਂ ਕਹਿ ਦੇਵਾਂ ਨਾ ਮਨਜੀਤ ਨੂੰ ਸਾਗ ਬਣਾਈਏ, ਕਹਿੰਦੀ ਲੈ ਐਂ ਅਜੇ ਤਾਂ ਬਣਨਾ ਹੀ ਨਹੀਂ, ਘੱਟੋ ਘੱਟ ਇੱਕ ਮਹੀਨਾ ਪਹਿਲਾਂ ਨਾ ਮਨਜੀਤ ਨੂੰ ਦੱਸਣਾ ਪੈਂਦਾ ਫਿਰ ਆਹ ਸਾਗ ਬਣਾਉਂਦੀ ਹੈ। ਪਰ ਇੱਕ ਗੱਲ ਹੈ, ਹੂੰ
ਨਾ ਝੂਠ ਨਾ ਬੋਲੋ ਹੈ। ਹਾਂ, ਹੁਣ ਬਣਾ ਤਿਆਰ ਦੇਖੀ, ਹੁਣ ਹਫ਼ਤੇ ਤੱਕ ਫੇਰ ਤਿਆਰ ਹੈ।
ਜਣੋ ਐ ਵੀ ਅੱਜ ਅੱਜ ਸ਼ੁਰੂਆਤ ਹੋ ਗਈ ਹਨਾ, ਅੱਜ ਸ਼ੁਰੂਆਤ ਹੋ ਗਈ, ਸ਼ੁਰੂਆਤ ਇਹ ਬਹੁਤ ਔਖੀ ਹੋਈ ਹੈ।
ਹਾਂ, ਪਹਿਲਾਂ ਪਹਿਲਾਂ ਔਖਾ ਲੱਗ ਪਹਿਲਾਂ ਪਹਿਲਾਂ ਔਖਾ ਲੱਗਦਾ।
ਹਾਂ, ਇੱਕ ਤਾਂ ਦੇਖੋ ਬਾਲਣ ਦਾ ਪ੍ਰਬੰਧ ਕਰਨਾ ਪੈਂਦਾ ਸਾਗ ਨੂੰ, ਹਨਾ ਮਨਜੀਤ? ਹੂੰ
ਉਹ ਤਾਂ ਬਈ ਕਰ ਉਹ ਐ ਤਾਂ ਕਰ।
ਇਹ ਇਹ ਜਿਹੜੀ ਆਈਟਮ ਹੈ ਸਭ ਤੋਂ ਮਹਿੰਗੀ ਹੈ। ਲਓ ਜੀ, ਐਤਕੀ ਅਜੇ ਬਰਸੀਣਾ ਤਾਂ ਹੁਣ ਬੀਜੀਆਂ ਐ, ਤੁਹਾਨੂੰ ਸਾਗ ਦੱਸ ਦਿੰਨਾ ਵੀ ਪੰਜ ਗੁੱਛੀਆਂ ਸਾਗ ਦੀਆਂ ਲਿਆਇਆ ਮੈਂ ਸੌ ਦੀਆਂ, ਤੇ ਚਾਰ ਗੁੱਛੀਆਂ ਪਾਲਕ ਹਰ ਮੇਥੀਆਂ ਦੀਆਂ ਲਿਆਇਆ ਦੋ ਦੋ, ਉਹ ਲਾ ਲਓ ਜੀ ਵੀਹ ਨੂੰ, ਇੱਕ ਸੌ ਅੱਸੀ ਰੁਪਏ ਦਾ ਆਹ ਹੋ ਗਿਆ ਜੀ। ਦੋ ਕਿੱਲੋ ਮੱਕੀ ਦਾ ਆਟਾ ਸੌ ਰੁਪਏ ਦਾ, ਜਮਾਂਦਰੂ ਤਾਂ ਲਿਆ ਆ, ਪਰ ਇਹ ਧੋ ਹੋਣਾ ਜੀ। ਮਨਜੀਤ ਨੂੰ ਤਾਂ ਦੇਖੋ ਜਿੱਕਣਾ ਹੁਣ ਆਪਣਾ ਨਾ ਜਿਹੜਾ ਘਰ-ਬਾਰ ਹੈ ਜਿੱਥੇ ਅਸੀਂ ਰਹਿਣ ਲੱਗੇ ਹਾਂ, ਪਹਿਲਾਂ ਚਾਚੇ ਨਾਲ ਰਹਿੰਦੇ ਤੇ ਉੱਧਰ ਚਾਚੀ ਕੋਲ ਜਦ ਵਿਆਹ ਹੋਇਆ ਤਾਂ ਉਸ ਤੋਂ ਵੀ ਗੱਲ ਆਹ ਦੱਸ ਰਿਹਾ ਤਾਂ ਵੀ ਸਾਰੇ ਹਥਿਆਰ ਮਨਜੀਤ ਦੇ ਨਵੇਂ ਆ, ਹਰ ਇੱਕ ਚੀਜ਼ ਘਰਾਂ ਚਾਹੀਦੀ, ਬਸ ਸਾਡੇ ਪਾ ਕੁੰਡੀ ਨਹੀਂ ਤੀ ਉਹ ਵੀ ਲਿਆਏ। ਇੱਕ ਆਹ ਪਰਾਤ ਦੀ ਦਿੱਕਤ ਹੈ, ਇਹ ਪਰਾਤ ਵੀ ਐ ਸ਼ਾਇਦ ਆਪਣੀ ਨਵੀਂ ਪਰਾਤ 'ਚ ਬਣਾਵਾਂ, ਹਨਾ ਮਨਜੀਤ? ਇੱਕ ਮਸ਼ੀਨ ਹਨਾ ਹੈਂ,
ਠੀਕ ਹੈ, ਇਹ ਪਤਾ ਕਦੇ ਵਿੱਚ ਚੀਜ਼ ਹੋ ਜਾਂਦੀ, ਉਹ ਪਾ ਹੋ ਜਾਂਦਾ।
ਹਾਂ ਜਣੋ ਨਾ ਐ ਵੀ ਇਹਦੇ 'ਚ ਮਸ਼ੀਨ ਰੱਖ ਹੋ ਜਾਂਦੀ, ਚੀਰ ਵੀ ਜਦੀ ਚੱਕ ਵੀ ਹੋ ਜਾਂਦਾ। ਜਣੋ ਅੱਗੇ ਨਾ ਜਿਹੜੇ ਆਪਣੇ ਪੁਰਾਣੇ ਮਾਤਾਵਾਂ ਬਜ਼ੁਰਗ ਹੁੰਦੇ ਤੇ ਉਹ ਇੱਕਣੀ ਬਣਾਉਂਦੇ ਹੁੰਦੇ ਤੇ ਪੁਰਾਣੀਆਂ ਪਿੱਤਲ ਦੀਆਂ ਆਪਣੀਆਂ ਤਕੜੀਆਂ ਐਨ ਪਰਾਤਾਂ ਬੜੀਆਂ, ਉਹਦੇ 'ਚ ਬਣਦਾ ਤੇ ਪਤੀਲਾ ਵੀ ਤਕੜਾ। ਹੁਣ ਨਾ ਆਪਣੇ ਕੋਲ ਮਨਜੀਤ ਇੱਕ ਮਾਤਾ ਵਾਲਾ ਉਹ ਪਿਆ ਤੁਸਕ ਜਾ ਹਨਾ ਪਿੱਤਲ ਦਾ, ਉਹ ਦੇ ਕੇ ਲੈ ਲੈ, ਇੱਕ ਪਰਾਤ ਲੈ ਲੈ, ਇੱਕ ਮਸ਼ੀਨ ਲੈਣੀ ਪੈਣੀ ਹਨਾ। ਇਹ ਵੀ ਪੁਰਾਣੀ ਹੋ ਗਈ ਮਸ਼ੀਨ, ਇਹ ਵੀ ਬਹੁਤ ਪੁਰਾਣੀ ਮਸ਼ੀਨ ਹੈ ਹਨਾ।
ਚਾਚੀ ਨਾਲ ਦੀ
ਹਾਂ, ਚਾਚੀ ਦੇ ਮੈਨੂੰ ਲੱਗਦਾ ਵਿਆਹ ਦੀ ਤਾਂ ਨਹੀਂ, ਮੈਨੂੰ ਲੱਗਦਾ।
ਸ਼ਾਇਦ।
ਸ਼ਾਇਦ।
ਜਾਂ ਤੇ ਗੰਡਾਸੀਆਂ ਅੱਧੀ ਅੱਧੀਆਂ ਰਹਿ ਗਈਆਂ, ਮੈਨੂੰ ਉਹੀ ਲੱਗਦੀ ਹੈ, ਪਤਾ ਕਰਕੇ ਦੇਖੀ ਜਿਹੜੀ ਜੱਸ ਕਰਨ ਦੀ ਦਾਦੀ।
ਆਹ
ਹਾਂ ਜੀ, ਫਿਰ ਉਹ ਤੁਹਾਨੂੰ ਪਤਾ ਹੀ ਮਾਲਾ ਤਾਂ ਸਾਗ ਦੂਏ ਦਿਨ ਤੀਏ ਦਿਨ ਚੜ੍ਹਿਆ ਹੀ ਰਹਿੰਦਾ ਪਤੀਲਾ, ਵਿੱਕੀ ਵੀਰ ਸ਼ਿਕਾਰੀ ਹੈ ਸਾਗ ਦਾ ਜਿਕਣਾ ਮੈਂ ਜੀ। ਹੁਣ ਮੈਨੂੰ ਆਦਤ ਪੈ ਜਾਣੀ, ਜੇ ਮੈਂ ਖਾ ਲਿਆ ਮੈਂ ਨਹੀਂ ਜੀ ਛੱਡਦਾ। ਹੁਣ ਦੋ ਮੈਂ ਕਹਿੰਦਾ ਮਨਜੀਤ ਵਿਆਹ ਆ ਗਿਆ ਅੱਗੇ ਕਿਤੇ, ਤਾਂ ਸਕੀਮ ਸੋਚ ਕੇ ਤਾਂ ਨਹੀਂ ਬਣਾਇਆ ਹੈਂ?
ਹੋਰ ਕਿਆ ਦਾ।
ਮੈਨੂੰ ਲੱਗਦਾ ਲੰਬੀ ਸੋਚੀ ਵੀ ਲੱਗਦੀ ਹੈ ਨਹੀਂ।
ਮੈਂ ਵੀ ਫਿਰ ਦਿਮਾਗ ਵਾਲੀ ਐ।
ਹੂੰ, ਮਨਜੀਤ ਵੀ ਦਿਮਾਗ ਵਾਲੀ ਹੈ। ਹਾਂ, ਐਂ ਕਹਿ ਵੀ ਬਿੰਦਰ ਸਿਆ ਮੈਂ ਬਣਾ ਲਈ ਸਲਾਹ ਤੇ ਸਕੀਮ ਵਾਲੀ ਹੈ, ਤੇਰਾ ਉਖਲੀ ਦੇ ਲਾਗ ਸਿਰ ਹੈ, ਹੁਣ ਹੋ ਜਾ ਤਿਆਰ, ਐਂ ਕਹੇ ਕਰ ਤੂੰ, ਠੀਕ ਹੈ ਨਾ?
ਜਿੱਧਰ ਮਰਜੀ ਨੂੰ ਜਿੱਧਰ ਮਰਜੀ ਨੂੰ।
ਹਾਂ, ਇਹ ਕਹਿ ਨਾ ਤੂੰ, ਤੂੰ ਗੱਲ ਉਈਓ ਘੁਮਾ ਫਿਰਾ ਕੇ ਜਾਂ ਗੋਲ ਜੀ ਨਾ ਨਾ ਕਰ, ਖੁੱਲ੍ਹ ਕੇ ਦੱਸੀ ਦੀ ਹੁੰਦੀ ਗੱਲ।
ਹਾਂ,
ਲਓ ਜੀ, ਥੋੜ੍ਹੀ ਕੁ ਹੈਲਪ ਕਰ ਦਈਏ।
ਨਾਲੇ ਆਪਣੀ ਨਾਲੇ ਆਪਣੀ ਪੱਗ ਦੇ ਦਿਓ।
ਹਾਂ ਬਾਈ, ਪੱਗ ਜਿਹੜੀ ਮੈਂ ਇੱਕ ਉਦਣ ਕਿਹੜੀ ਲਿਆਇਆ? ਹੂੰ
ਮਸਟਰਡ ਵੀ ਨਹੀਂ ਹੈਗੀ, ਉਹ ਜਿਹਾ ਕਲਰ ਹੈ ਤੇਰੇ ਪੀੜੀ ਦਾ।
ਹੂੰ
ਇਹ ਤੁਹਾਡੇ ਬਸ ਦਾ ਕੰਮ ਨਹੀਂ ਹੈ, ਇਹ ਮੈਂ ਆਪੇ ਕਰ ਲੈਣਾ।
ਓਏ ਹੋਏ ਹੋਏ ਹੋਏ।
ਮੈਨੂੰ ਸਾਗ ਪਾ ਲੈਣ ਦਿਓ ਬਸ ਸਾਰਾ ਵਿੱਚ।
ਹੂੰ
ਮੈਂ ਕਹਿੰਦੀ ਅੱਜ ਲੈ ਜਾਓ, ਸੀਣ ਮਰਵਾ ਲਿਆ। ਧੋ ਤਾਂ ਮੈਂ ਲਈ ਤੀ ਉਹ
ਹੂੰ
ਧੋਤੀ ਦੀ ਮੈਂ ਪਾ ਉਹ।
ਇਹ ਜਾ ਮੇਰੀ ਪੱਗ ਦਾ ਕਲਰ ਇਹ ਜਿਹਾ ਹੈ, ਇਹ ਮਾਸਟਰਡ ਹੈ।
ਮਸਟਰਡ ਵੀ ਨਹੀਂ ਹੈਗਾ।
ਹਾਂ, ਥੋੜ੍ਹਾ ਫਰਕ ਹੈ, ਦੇਖ ਲੈ ਰੰਗਾਂ 'ਚ ਵੀ ਕਿੰਨਾ ਫਰਕ, ਅੱਗੇ ਛੇ ਸੱਤ ਰੰਗ ਹੁੰਦੇ ਤੇ ਵਾਈਟ ਵੀ ਨਹੀਂ ਤਾਂ ਹੁਣ।
ਮਸਟਰਡ ਵੀ ਲਿਆਉਂਗੇ।
ਹਾਂ, ਤੇ ਐਂ ਕਰੀ ਮਨਜੀਤ, ਜਿਹੜੀ ਮੇਰੀ ਇਹੋ ਜਿਹੀ ਪੱਗ ਇੱਕ ਲਿਆਂਦੀ ਮੇਰੀ ਕਰਨ ਦੀ ਕਿੰਨੀ ਇੱਕੇ ਅਜੇ ਇੱਕੇ ਲਿਆਂਦੀ ਐ, ਐਂ ਕਰੋ ਉਹਦੇ 'ਚ ਸਿਊਣ ਮਾਰ ਲਿਆ, ਉਹਨੂੰ ਮੈਂ ਵੀ ਬੰਨ੍ਹ ਕੇ ਦੇਖ ਲੂੰਗਾ, ਦੋ ਚਾਰ ਦਿਨ ਪਹਿਲਾਂ ਪਤਾ ਲੱਗ ਜਾਂਦਾ ਵੀ ਕਿੱਥੇ ਲੜ ਆਉਂਦਾ, ਠੀਕ ਨਹੀਂ?
ਇੱਕੇ ਹੋਇਆ, ਇੱਕੇ ਲਿਆਂਦੀ ਤੀ ਹਜੇ।
ਜਿੰਨੇ ਵੀ ਆਪਣੇ ਨਾਲ ਭੈਣਾਂ ਜੁੜੀ ਵੀਆਂ ਨਾ ਬਲੌਗ ਦੇ ਨਾਲ, YouTube family, ਸਾਰੇ ਇਤਰਾਜ਼ ਕਰਦੇ, ਕਹਿੰਦੇ ਵੀਰ ਜੀ ਜਿੱਥੇ ਜਾਣਾ ਨਾ ਪੱਗ ਬੰਨੇ ਕਰ। ਜਿੱਦਣ ਮੈਂ ਪੱਗ ਬੰਨ੍ਹ ਲੈਂਦਾ ਨਾ, ਹਾਂ, ਮੇਰਾ ਜੀ ਪਹਿਲਾਂ ਸਿਰ ਲੱਗ ਜਾਂਦਾ ਤਾ ਦੁਖਣ, ਮੈਂ ਤਾਂ ਕਰਕੇ ਕੁਛ ਪਹਿਲਾਂ ਤੇ ਮੈਂ ਪੇਚਾ ਬੰਨ੍ਹਦਾ, ਤਾਂ ਕਰਕੇ ਚੱਕਰ ਹੈ ਜੀ।
ਅਸੀਂ ਵੀ ਕਹਿੰਦੇ ਆ ਤਾਂ ਹੀ ਹੱਥ ਬੈਠੂਗਾ। ਹਾਂ, ਦੇਖ ਰਿਸ਼ਤੇਦਾਰੀ ਮੈਂ ਤਾਂ ਪੱਗ ਬੰਨ੍ਹ ਕੇ ਜਾਣਾ ਚਾਹੀਦਾ।
ਹਾਂ, ਵਿਆਹ ਸ਼ਾਦੀਆਂ 'ਚ ਰਿਸ਼ਤੇਦਾਰੀ 'ਚ ਤਾਂ ਹਨੀ ਜਿੱਕਣਾ ਪਹਾੜ 'ਚ ਵੀ ਜਾਂਦੇ ਆਪਾਂ ਹਨਾ, ਟਾਈਮ ਕੱਢਣਾ ਪਏਗਾ ਨਾ। ਚਲੋ ਕੋਈ ਨਹੀਂ, ਹੁਣ ਮੈਨੂੰ ਇੱਕ ਫਾਇਦਾ ਹੋ ਗਿਆ ਜੀ, ਪਹਿਲਾਂ ਤਾਂ ਮੈਂ ਇਕੱਲਾ ਤਾਂ, ਹੁਣ ਆਪਣਾ ਜੱਸ ਕਰਨ ਹੋ ਗਿਆ ਨਾ, ਉਹਨੂੰ ਪੱਗਾਂ ਦਾ ਬਹੁਤ ਸ਼ੌਂਕ ਹੈ, ਉਹ ਤਾਂ ਮੈਨੂੰ ਐਂ ਵੀ ਕਹਿ ਦਿੰਦਾ ਮੈਂ ਬੰਨਾਂ ਪਾਪਾ, ਲੈ ਵੀ ਇੱਕ ਵਾਰੀ ਬਣਵਾ ਕੇ ਦੇਖਿਆ ਉਹ ਤੇ ਹਨਾ।
ਤੁਸੀਂ ਤਾਂ
ਹੁਣ ਸਾਡੇ ਵਾਲੇ ਡਿਜ਼ਾਈਨ ਤਾਂ ਪੁਰਾਣੇ ਹੋ ਗਏ, ਉਹ ਬੰਨ੍ਹਦੇ।
ਫਿਰ ਉਹ ਤਿੰਨ ਚਾਰ ਪੱਗਾਂ ਤੁਹਾਡੀਆਂ, ਤਿੰਨ ਚਾਰ ਪੱਗਾਂ ਉਹਨੇ ਕਰ ਲਈਆਂ ਕਾਬੂ।
ਹਾਂ, ਅੱਛਾ, ਚੱਲ ਠੀਕ ਹੈ, ਉਹਨੂੰ ਬੰਨ ਬੰਨ ਕੇ ਦੇਖਣ ਦੇ ਤੇ ਐਹੀਂ ਸ਼ੌਂਕ ਹੋਊਗਾ।
ਹੂੰ ਬੰਨ ਕੇ ਕਿਆ ਦੇਖਣ ਦੇ ਤੁਸੀਂ, ਹਜੇ ਘੱਟ ਬੰਨੀਆਂ, ਜਿੱਥੇ ਦੇਖਦਾ ਉੱਥੇ ਨੂੰ ਬੰਨਣ ਦਾ।
ਹੂੰ ਹੂੰ ਇਹ ਤਾਂ ਹੈ,
ਠੀਕ ਹੈ ਬਾਈ, ਫਿਰ ਆਪਾਂ
ਠੀਕ ਹੈ, ਚਾਹੀਦਾ ਵੀ ਇੱਦਾਂ ਹੀ ਹੈ। ਤੇ ਮੈਂ ਤਾਂ ਗੱਲਬਾਤ ਐਂ ਕਰਦਾ ਮਨਜੀਤ ਵੀ ਜ਼ਰੂਰੀ ਹੈ, ਦੇਖ ਉਹਦੇ ਬਹਾਨੇ ਹੁਣ ਫਿਰ ਮੈਂ ਵੀ ਬੰਨ੍ਹ ਲੇ ਕਰੂੰਗਾ, ਜਿੱਦਣ ਮੇਰੇ ਤੇ ਨਾ ਬੰਨ ਹੋਈ ਉਹ ਬੰਨ ਦੂਗਾ। ਤੇ ਮਾਸਟਰ ਦੀ ਤੇ ਧੋਤੀ ਪੱਗ ਬਸ ਇਉਂ ਰਹਿ ਗਈ, ਅੱਜ ਦੇ ਗੈਲੇ ਲਿਆ ਦਵਾਂ ਮੈਂ ਜਾ ਕੇ।
ਹੂੰ ਮੈਂ ਕਿਆ ਕਹਿ ਰਹੀ ਹਾਂ, ਅੱਜ ਦੁਕਾਨ ਪਰ ਜਾਇਓ, ਕੱਲ ਤੇ ਦੇਖ ਲਓ, ਹਜੇ ਜੁੱਤੀਆਂ ਵੀ ਲੈ ਕੇ ਆਉਣੀ ਹੈ।
ਹਾਂਜੀ। ਹੂੰ ਜੁੱਤੀਆਂ ਵੀ ਹਾਂ ਪੰਜਾਬੀ ਲੈ ਲੈ, ਬਹੁਤ ਲੈ ਰਹੇ ਹੈ, ਉੱਦਣ ਡਿੰਪਲ ਨੇ ਪਾਈ ਦੇ ਹਨਾ, ਐਨ ਵਧੀਆ ਲੱਗੀ।
ਕੀ ਦੇਖ ਮੈਂ ਹੂੰ
ਬਾਕੀ ਮੈਂ ਊਂ ਵੀ ਦੇਖਿਆ ਏ ਬਾਈ, ਸਾਰੇ ਤੇਰੇ ਨਾਲ ਦੇ ਜੁੱਤੀ ਪੰਜਾਬੀ ਪਾਈ ਫਿਰਦੇ ਜਦ ਕਰਾਲੀ ਜਾਂਦੇ ਕਿਤੇ।
ਅੱਛਾ,
ਹੁਣ ਤੂੰ ਐਂ ਨਾ ਕਹਿ ਦੀ ਵੀ ਤੂੰ ਦੇਖਣ ਜਾਂਦਾ ਜੁੱਤੀਆਂ ਹੀ ਦੇਖਦਾ ਰਹਿਣਾ ਤੂੰ।
ਹਾਂ ਫਿਰ ਠੀਕ ਹੈ।
ਨਹੀਂ ਨਹੀਂ ਜੀ, ਨਹੀਂ। ਊਂ ਹੈ ਜਿੱਕਣਾ ਕਿਤੇ ਖੜ੍ਹੇ ਆ ਬਾਜ਼ਾਰ 'ਚ, ਜਿੱਕਣਾ ਬਲਾਕ ਅੱਡੇ 'ਚ ਖੜ੍ਹਦਾ ਮੈਂ ਜਾ ਕੇ ਕਈ ਵਾਰ ਰੁਕ ਜਾਂਦੇ, ਜਣੋ ਖੜ੍ਹਦਾ ਨਹੀਂ ਜੀ ਮੈਂ ਅੱਡਿਆਂ 'ਚ ਨਹੀਂ ਖੜ੍ਹਦਾ ਜੀ ਮੈਂ ਊਈਓ ਕਿਤੇ ਪੁੱਟੇ ਕਿਤੇ ਤੁਸੀਂ ਮਾੜਾ ਮੋਟਾ ਮੇਰੀ ਉਹ ਭੈਣੋ ਕਮੈਂਟ ਨਾ ਕਰ ਦਿਓ ਕਿਤੇ ਕਿਤੇ ਸਲ ਸੁਲਗਦੀ ਸੁਲਗਦੀ ਹੋਰ ਸੁਲਗ ਜੇ ਬਾਈ। ਹਾਂ, ਬਲਦੀ ਜੀ, ਤੇਲ ਨਹੀਂ ਪਾਏ ਕਰਦੇ ਜੀ, ਉਹ ਸਾਹਮਣੇ ਅੱਗ ਬਲਦੀ ਜੀ,
ਕਿਤੇ ਬਿੰਦਰ ਧੱਕੇ ਦੇ ਫਸ ਨਾ, ਬਿੰਦਰ ਗਏ ਧੱਕੇ ਦੇ ਫਸ ਗਏ।
ਸਾਗ ਬਣਾ ਰਹੇ ਜੀ ਉੱਪਰ ਸਾਗ। ਹਾਂ, ਕਿਤੇ ਮੇਰਾ ਊਈਓ ਮੇਰੇ ਪਰ ਗੜਾਸਾ ਚੜ੍ਹ ਜਾਵੇ, ਵਿਆਹ ਤੇ ਪਹਿਲਾਂ ਦਸ ਦਿਨੇ ਚੱਲੀ ਜਾਣਾ ਜੀ ਕੰਮ। ਤੁਹਾਨੂੰ ਪਤਾ ਹੀ ਮੇਰੀਆਂ ਭੈਣਾਂ ਨੂੰ, ਤੁਹਾਨੂੰ ਆਪਣੇ ਸੁਭਾਅ ਦਾ ਪਤਾ ਹੀ ਹੈ, ਤੁਹਾਡੇ ਸੁਭਾਅ ਕਿਹੋ ਜਿਹੇ ਹੈ। ਐਕਣੀ ਮਨਜੀਤ ਦਾ ਜੀ, ਕਿਤੇ ਡਾਟ ਨਾ ਪਾ ਦਿਓ ਜੀ ਕਮੈਂਟ ਕਰਕੇ। ਕਈਆਂ ਨੇ ਜੀ ਕਮੈਂਟ ਕਰੇ ਵੇ ਮੇਰੀਆਂ ਭੈਣਾਂ ਨੇ, ਕਹਿੰਦੇ ਵੀ ਬਿੰਦਰ ਤੇ ਤੂੰ ਕਦੇ ਭੈਣ ਕਹਿ ਦਿੰਦਾ ਕਦੇ ਭਾਬੀ। ਮੈਂ ਤਾਂ ਕਹਿਣਾ ਹੀ ਭਾਬੀ ਹੈ ਜੀ ਉਹਨਾਂ ਨੂੰ, ਦੋਏ ਮੇਰੀਆਂ ਭਾਬੀਆਂ ਹੀ ਲੱਗਦੀਆਂ, ਜਾਂ ਨੇਤਰ ਵੀਰ ਕਹਤੇ ਆ।
ਹਾਂਜੀ,
ਹੁਣ ਜਿੱਦਾਂ ਸਾਡੇ ਰਿਸ਼ਤੇਦਾਰ ਹੈ ਮੇਰੇ ਨਾਲ ਦੇ ਆ, ਉਹ ਵੀਰ ਹੋਏ ਮੇਤੇ ਬੜੇ, ਉਹ ਭਾਬੀ ਉਹ ਕਹੂੰਗੇ ਜੀ, ਸਾਡੇ ਭਰਜਾਈਆਂ ਹੀ ਲੱਗੀਆਂ ਹਨਾ।
ਤਾਂ ਕਈ ਕਹਿ ਵੀ ਦਿੰਦੇ ਆ, ਪਰ ਸ਼ੁਰੂ ਤੇ ਭਾਬੀ ਉਹ ਕਿਹਾ ਹੈ।
ਹਾਂ, ਜਣੋ ਜਿਹੜੇ ਮਾਨਸੀ ਦੇ ਘਰ ਵਾਲੇ ਉਹ ਵੀ ਮੇਰੀ ਭਾਬੀ ਉਹ ਲੱਗਦੀ ਹੈ ਨਾ। ਬਸ ਫਿਰ ਜੀ, ਅਤੇ ਲਓ ਜੀ ਇਹ ਡੋਟ ਵੀ ਕਨਫਿਊਜ਼ਨ ਦੂਰ ਕਰਤੇ ਆ।
ਨਹੀਂ, ਮਤਲਬ ਕਿ ਭੈਣ ਵੀ ਕਹਿ ਦਿੰਦੇ ਐ, ਪਰ ਤੂੰ ਤੁਹਾਡੇ ਮੂੰਹ ਨੀ ਨਾ ਹੁਣ ਚੜਿਆ ਵਾ, ਭਾਬੀ ਭਾਬੀ ਹੀ ਕਹਿੰਦੇ ਆ ਸ਼ੁਰੂ ਤੇ।
ਹਾਂਜੀ, ਹਾਂ, ਚਲੋ ਜੋ ਮਰਜ਼ੀ ਸਮਝ ਲਓ ਜੀ, ਬਸ ਆਪਾਂ ਨੇ ਨਾਮ ਨਹੀਂ ਲੈਣਾ ਉਹਨਾਂ ਦਾ, ਸਾਤੋਂ ਐ ਵੱਡੀਆਂ ਅਸੀਂ ਭਾਈ, ਚਾਹੇ ਕੁਛ ਜੋ ਸਾਡੀ ਰਿਸ਼ਤੇਦਾਰੀ 'ਚ ਲੱਗਦੀਆਂ ਅਸੀਂ ਉੱਦਾਂ ਬੋਲ ਜਾਣਾ। ਉਹ ਜੀ ਇਹ ਜਿਹੜੇ ਮੇਰੀਆਂ ਭੈਣਾਂ ਨੂੰ ਡੋਟ ਤਾਂ ਇਹ ਵੀ ਰਿਪਲਾਈ ਕਰਤੇ ਆ। ਕੁਛ ਮੈਂ ਇੰਨਾ ਵੀ ਦੇਖਿਆ, ਜੇ ਆਪਣੇ ਬਲੌਗ ਦੇ ਨਾਲ ਭੈਣਾਂ ਜੁੜੀ ਵੀਆਂ, ਜੇ ਕਿਸੇ ਭੈਣ ਨੇ ਪੁੱਛਿਆ ਵੀ ਹੈ ਤਾਂ ਉਹ ਅੱਧੀਆਂ ਜਿਹੜੀਆਂ ਭੈਣਾਂ ਆਪਣੀਆਂ ਭੇਤੀਆਂ, ਕਿਉਂਕਿ ਉਹਨਾਂ ਦੇ ਬਲੌਗ, ਉਹਨਾਂ ਦੀ ਫੈਮਿਲੀ ਸਾਡੀ ਫੈਮਿਲੀ, ਅਤੇ ਉਹੀ ਰਿਪਲਾਈ ਦੇ ਦਿੰਦੀ ਆ ਉਹਨਾਂ ਨੂੰ। ਮੈਨੂੰ ਬਹੁਤ ਵਧੀਆ ਲੱਗਿਆ, ਇੱਕ ਨੇ ਭੈਣ ਨੇ ਰਿਪਲਾਈ ਜਦੀ ਦੇ ਤਿਆ, ਕਹਿੰਦੀ ਵੀ ਜਦੋਂ ਨੇਤਰ ਵੀਰ ਜੀ ਲੱਗਿਆ, ਕਹਿੰਦੀ ਫਿਰ ਇਹਨਾਂ ਦੇ ਤਾਂ ਕਹਿੰਦੀ ਭਾਬੀ ਉਹ ਲੱਗੇ। ਆਪਾਂ ਨੇ ਤਾਂ ਬਲੌਗ 'ਚ ਕਿਹਾ ਵਾ ਤਾਂ ਹੈ ਨਹੀਂ ਭੈਣ ਹੈ ਨਾ, ਉਹ ਕਿਸੇ ਨੂੰ ਡਾਊਟ ਪੈ ਗਿਆ ਜਾਂ ਫਿਰ ਉਹ ਮਾਨਸੀ ਵੀਰ ਬੋਲ ਰਿਹਾ ਤਾਂ ਭੈਣ ਕਹਿ ਕੇ।
ਹਾਂ,
ਤੇ ਹੁਣ ਮੈਂ ਤੇਰੇ ਗੱਲ ਹੈਲਪ ਕਰਾਂ ਮਾੜੀ ਕਿ ਮਨਜੀਤ, ਮੈਂ ਕਹਿੰਦਾ ਮੈਂ ਹੈਲਪ ਕਰ।
ਮੈਂ ਹੁਣ ਕਿਆ ਰਹਿ ਗਿਆ ਉਰੇ ਹੈਲਪ ਕਰਨੇ ਨੂੰ?
ਓਹੋ, ਫਿਰ ਮਨਜੀਤ ਤੂੰ ਹੀ ਤਾਂ ਕਹਿਣੀ ਕਹਿੰਦੀ ਮੇਰੀ YouTube family ਨਾਲ ਗੱਲ ਕਰਾ ਦੇ ਭੈਣਾਂ ਨਾਲ। ਹੁਣ ਤੁਸੀਂ ਗੱਲ ਕਰੇ ਬਿਨਾਂ ਰਹਿੰਦੀਆਂ ਤਾਂ ਹੈ ਨਹੀਂ, ਹੁਣ ਤੁਸੀਂ ਗੱਲ ਕਰੇ ਬਿਨਾਂ ਰਹਿੰਦੀਆਂ ਤਾਂ ਹੈ ਨਹੀਂ, ਫਿਰ ਮੈਂ ਦੋ ਕੰਮ ਕਿੱਦਾਂ ਕਰਾਂ?
ਸਾਰਾ ਕੁਝ ਕਰ ਲਿਆ, ਹੁਣ ਕਹਿੰਦੇ
ਮੈਂ ਤਾਂ ਆ ਲਿਆ ਫੇਰ ਵਿੱਚ ਨੂੰ, ਪਤੀਲਾ ਮੈਨੂੰ ਖਿੱਚੀ ਜਾਂਦਾ ਫੇਰ ਵੀ। ਹੁਣ ਉੱਧਰ ਮੈਂ ਤਾਂ ਜੀ ਆਹ ਆਹ ਜਮਾਂਦਰੂ ਫੇਰਨਾ ਤਾਂ ਤਾਂ ਸਾਗ ਨੇ ਬਣਨਾ ਸ਼ੁਰੂ ਹੋਣਾ, ਤਾਂ ਹੁਣ ਉਹ ਵੀ ਧੋਣਾ ਪੈਣਾ ਜੀ। ਮੈਂ ਚੱਕ ਲਿਆਇਆ ਹੂੰ, ਮੈਂ ਪੇਸ਼ ਕਰਤਾ ਜੀ ਤੁਹਾਡੇ ਮੂਹਰੇ, ਹੈ ਕਿ ਨਹੀਂ ਮਨਜੀਤ? ਤੁਹਾਡੀ ਅਦਾਲਤ ਵਿੱਚ ਮੈਂ ਪੇਸ਼ ਕਰਤਿਆ ਮੁਜਰਮ। ਹੁਣ ਉਹਨੂੰ ਪਹਿਲਾਂ ਧੋਣਾ ਧੂਣਾ ਨਲਾ ਨਲੂ ਕਹਿਣਾ ਐਨ ਇਹਨੂੰ ਸਾਫ਼ ਕਰਕੇ।
ਪਤੀਲਾ ਕਹਿੰਦਾ ਤੂੰ ਕਾਹਤੇ ਵਿਹਲਾ ਖੜੇ ਹੋ?
ਹਾਂ ਹੈਂ,
ਮੈਂ ਪਤੀਲਾ ਵੀ ਕਹਿੰਦਾ ਕਹਿੰਦਾ ਤੂੰ ਕਾਹਤੇ ਵਿਹਲਾ ਖੜੇ ਹੋ?
ਲਓ ਜੀ, ਚਲੋ ਫਿਰ ਦੋ ਜੀ ਮੈਨੂੰ ਆ ਗਿਆ। ਦਿਖਾਨੇ ਸ਼ਾਮ ਤੱਕ ਤੁਹਾਨੂੰ ਵੀ ਕਿੱਥੇ ਤੱਕ ਪਹੁੰਚਿਆ ਸਾਗ, ਕਿਆ ਚੱਲ ਰਹੀਆਂ ਤਿਆਰੀਆਂ, ਹੋਰ ਮੱਕੀ ਰੋਟੀ ਬਣੂਗੀ, ਕਿਆ ਬਣੂਗਾ।
ਮੈਂ ਉਰੇ ਦਾ ਗਾਂ ਅੱਠ ਵਜੇ ਤੱਕ ਨਹੀਂ ਦਿਖਣਾ ਹੈਗਾ, ਆਪਾਂ ਨੇ ਸਾਢੇ ਦਸ ਵਜੇ ਜਾਣਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਤੂੰ ਪਰ ਇੱਕ ਗੱਲ ਹੈ, ਜਿੱਕਣਾ ਅੱਗੇ ਵੀ ਬਣਾਉਂਦੇ ਨਾ ਜੀ ਸਾਗ, ਮਨਜੀਤ ਤੇ ਜੇ ਨਾ ਘੋਟ ਹੋਇਆ ਇਹਨੂੰ ਕੋਈ ਡੋਟ ਹੈ ਜਦੀ ਆਹ ਨਾ ਫਿਰ ਰੱਖ ਦਿੰਦੀ ਇਹਨੂੰ ਸਾਈਡ ਪਰ, ਕਹਿ ਦਿੰਦੀ ਬਿੰਦਰ ਆਊਗਾ ਉਹ ਘੋਟੂਗਾ।
ਲੈ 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 ਲੈ,
ਮੇਰੀ ਡਿਊਟੀ ਤਾਂ ਲੱਗ ਜਾਂਦੀ ਹੈ ਜੀ।
ਇਹ ਤਾਂ ਸਾਜਰੇ ਆ ਗਏ।
ਹਾਂਜੀ,
ਅੱਬਲ ਮੈਂ ਤਾਂ ਇਹ ਰਾਤ ਹੋਣੀ ਓ ਨਹੀਂ ਹੈ, ਇਹ ਤਾਂ ਮੈਂ ਤਿੰਨ ਕੁ ਵਜੇ ਤੱਕ, ਤਿੰਨ ਚਾਰ ਵਜੇ ਘੋੜ ਦੇਣਾ।
ਹੂੰ ਪੰਜ ਵਜੇ ਆਉਣਾ ਅਸੀਂ। ਚਲੋ ਠੀਕ ਹੈ ਜੀ, ਦੋ ਮਾੜੀ ਕੁ ਆ ਗਿਆ, ਮੈਂ ਮਾੜਾ ਹੱਥ ਵਟਾਏ ਦੇਵਾਂ।
ਮੈਂ ਮਾੜਾ ਕੁ ਹੱਥ ਵਟਾਏ ਦੇਵਾਂ ਜੀ। ਉਹ ਜੀ ਬਾਈ, ਤੁਹਾਨੂੰ ਕਿਹਾ ਤਾਂ ਜੀ ਮੈਂ ਵੀ ਹੁਣ ਅਸੀਂ ਚੱਲੇ ਆਂ ਜੀ, ਤੇ ਸਾਗ ਜਾਂ ਧਰਿਆ ਤਾਂ ਤੁਸੀਂ ਦੇਖ ਹੀ ਰਹੇ ਬਲੌਗ। ਤੇ ਹੁਣ ਪੈ ਗਿਆ ਬਾਈ ਆਲਣ ਸਾਗ ਦੇ ਵਿੱਚ। ਆਲਣ ਕਾਹਨੂੰ ਕਹਿੰਦੇ ਪੁੱਤ ਪਤਾ?
ਆਲਣੀ।
ਜਸਕਰਨ ਬੁਲਾਓ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਮੇਰਾ ਪੁੱਤ ਟਿਊਸ਼ਨ ਪੜ੍ਹ ਕੇ ਆ ਗਿਆ, ਹਨੇਰਾ ਹੋ ਗਿਆ, ਦੇਖ ਲਓ, ਦੇਖ ਦੇਖੋ ਜੀ, ਹਨੇਰਾ ਹੋ ਗਿਆ ਐਨ।
ਅੱਜ ਸਾਗ ਬਣਾਇਆ ਸਾਗ।
ਸਾਢੇ ਛੇ, ਸਾਢੇ ਛੇ ਦਾ ਟਾਈਮ ਹੈ
ਪਾਪਾ, ਕਿੰਨੇ ਵਜੇ ਧਰਿਆ ਤਾ?
ਛੇ ਵਜੇ।
ਅਜੇ ਛੇ ਵਜੇ ਵੀ ਮੈਂ ਤੈਨੂੰ ਪੰਜ ਦਸ ਪਰ ਲੈ ਕੇ ਆਉਣਾ, ਜਦ ਉੱਥੇ ਤੁਰਦੇ ਆਂ ਸਾਢੇ ਪੰਜ ਤੱਕ ਹਨੇਰਾ ਐਨ ਹੋ ਜਾਂਦਾ ਹਨਾ।
ਪਾਪਾ, ਕਿੰਨੇ ਕਿੰਨੇ ਟਾਈਮ ਪਰ ਧਰਿਆ ਤਾ ਸਾਗ?
ਇਹ ਸਾਗ ਧਰਿਆ ਪੁੱਤ ਆਪਾਂ ਨੇ ਸਵੇਰੇ ਦਸ ਵਜੇ, ਹੋਰ ਕਿੰਨੇ ਵਜੇ ਯਾਰ?
ਅੱਛਾ। ਬਾਰਾਂ।
ਮੂੰਗਫਲੀ ਲਿਆਂਦੇ ਅੱਜ ਆਪਾਂ ਮੂੰਗਫਲੀ ਦੇ।
ਓਹੋ, ਦੇਖਿਆ ਵੇ ਮੈਂ ਮੂੰਗਫਲੀ ਪਿੱਛੇ ਤੇ ਭੁੱਲ ਗਏ ਤੇ ਭੁੱਲ ਗਏ, ਪਰ ਤੇਰਾ ਝਾੜੂ ਲਿਆਏ ਅੱਜ ਮਨਜੀਤ।
ਸ਼ੁਕਰ ਹੈ,
ਝਾੜੂ ਪਤਾ ਕਿੰਨਾ ਬੜਾ।
ਹਾਂ,
ਨਹੀਂ ਤਾਂ ਮੈਂ ਉਹਦਾ ਡੰਡਾ ਪਾਇਆ ਤਾਂ ਤਾਂ ਬਚਾਇਆ ਕੰਮ ਸਾਰਿਆਂ ਦੇ ਗਿਆ।
ਅੱਛਾ, ਡੰਡਾ ਡੰਡਾ ਫਸਾ ਤਿਆ ਤਾਂ ਉਹਦੇ 'ਚ।
ਹਾਂ
ਆਹੋ, ਚੱਲ ਫਿਰ ਲੰਬਾ ਛੋਟਾ ਹੋ ਗਿਆ ਨਾ ਉਹ, ਮੈਂ ਦੇਖਿਆ ਹੈ ਨਹੀਂ ਜੀ ਮਨਜੀਤ ਨੇ।
ਮੇਰਾ ਫੇਵਰੇਟ ਸਾਗ।
ਹਾਂ, ਫੇਵਰੇਟ ਸਾਗ।
ਹਾਂ, ਜਿਹੜਾ ਤੂੰ ਕਹਿ ਰਿਹਾ ਨਾ ਵੀ ਨਾ, ਪਾਪਾ ਕਹਿੰਦਾ ਦਸ ਵਜੇ ਦਾ ਸਾਗ ਚੁੱਲ੍ਹੇ ਪਰ, ਦਸ ਵਜੇ ਦਾ ਪੁੱਤ ਸੀ ਦੀ ਸਾਫ ਸਫਾਈ ਧੋ ਧਵਾਈ ਕਰਕੇ ਕਿਰਨ ਲੱਗੀ ਸੀਗੀ ਇਹਨੂੰ, ਫਿਰ ਉਹੀ ਧਰਦੇ ਹੌਲੀ ਹੌਲੀ।
ਹੂੰ ਅੱਜ ਲੇਟ ਹੋਇਆ ਜੀ ਪਹਿਲੀ ਵਾਰ, ਨਹੀਂ ਤਾਂ ਅੱਗੇ ਮਨਜੀਤ ਸਵੇਰ ਤੇ ਨਾ ਸੱਤ ਅੱਠ ਵਜੇ ਨੂੰ ਪਾ ਦਿੰਦੀ ਹੈ, ਕਹਿੰਦੀ ਵੀ ਮੇਰਾ ਕੰਮ ਨਿਬੜਿਆ, ਚਲੋ ਕਿਸੇ ਕਿਨਾਰੇ ਲੱਗਾ। ਅਜੇ ਦੇਖ ਲਓ ਜੀ, ਆ ਮੱਕੀ ਦਾ ਆਟਾ ਪਿਆ, ਅਜੇ ਤਾਂ ਮਨਜੀਤ ਰੋਟੀ ਵੀ ਬਣਾਉਣੀ।
ਨਹੀਂ, ਉਹਦਾ ਕਿਆ ਏ, ਛੇ ਗਾਹ ਕਿਹੜਾ ਔਰ ਦਸ ਵੱਜ ਗਏ ਹੁਣ।
ਹਾਂ, ਅਜੇ ਛੇ ਵਜੇ, ਗੱਲ ਤਾਂ ਆਹੀ ਹੈ, ਹਨੇਰਾ ਬਹੁਤ ਪੈ ਰਿਹਾ, ਟਾਈਮ ਤਾਂ ਖੜਿਆ।
ਹਮ,
ਤੇ ਮੇਰਾ ਪੁੱਤ ਆਪਣਾ ਕੰਮ ਨਿਬੇੜਿਆ ਆ, ਟਿਊਸ਼ਨ ਵੀ ਸਕੂਲ ਵੀ ਜਾ ਆਇਆ, ਤੇ ਜਿਹੜੀ ਮੇਰੀ ਡਿਊਟੀ ਤੀ ਮੈਂ ਜਾ ਕੇ ਮਨਜੀਤ ਜਾ ਕੇ ਦੇਖ ਲੈ ਦੋ ਵਜੇ ਸਾਂਭ ਲਈ, ਟਰੈਕਟਰਾਂ ਦਾ ਕੰਮ ਵੀ ਕਰਿਆ। ਤੇ ਅੱਜ ਖਰਾਈ ਹੈ ਪੁੱਤ ਨੂੰ ਮੈਂ ਪੇਟੀ।
ਮੈਨੂੰ
ਹੈਂ, ਤੈਨੂੰ ਤਾਂ ਦੇਖ ਸਾਗ ਬਣਾਇਆ, ਇੰਨੀ ਮਹਿੰਗੀ ਡਿਸ਼। ਲਓ ਜੀ, ਅੱਜ ਸਾਗ ਦਾ ਆਪਾਂ ਨਾ ਨਿਚੋੜੇ ਕੱਢ ਦਈਏ। ਲਓ ਜੀ, ਸਾਗ ਆਪਾਂ ਲਿਆਏ ਆ ਦੋ ਦੋ ਸੌ ਰੁਪਏ ਦਾ, ਵਿੱਚੇ ਪਾਲਕ ਵਿੱਚੇ ਮੇਥੇ, ਵੀਹ ਰੁਪਏ ਨੂੰ ਗੁੱਛੀ ਇੱਕ ਜਿਹੀ ਕਰਕੇ। ਨਹੀਂ ਜੀ, ਜੇ ਮੈਕਸ ਚੋਂ ਲਓ ਚਾਲੀ ਰੁਪਈਏ ਦੀ ਗੁੱਛੀ ਹੈ।
ਬਣਿਆ ਫੇਰ ਥੋੜਾ ਜਿਹਾ
ਕਿਆ ਕਹਿੰਦੇ
ਮੰਮੀ ਕਹਿੰਦੀ ਬਣਿਆ ਫੇਰ ਥੋੜਾ।
ਬਣਿਆ।
ਹੁਣ ਬਾਈ? ਬਾਈ ਆਹੀ ਤਾਂ ਗੱਲ ਆ ਗਈ ਮਨਜੀਤ, ਜਿਹੜੀ ਪਿੱਛਾਂ ਬਲੌਗ 'ਚ ਚੱਲ ਰਹੀ ਹੈ ਵੀ ਜੇ ਤੁਸੀਂ ਨਾ ਸਾਗ ਬਣਾਇਆ ਹੀ ਬਹੁਤ ਗੈਸ ਲਾ ਕੇ ਆਏ ਵੀ ਦਸ ਦਿਨ ਰਹਿ ਗਏ ਵਿਆਹ ਨੂੰ, ਕਿਉਂ ਨਾ ਸਾਗ ਰਗੜ ਦਈਏ, ਨਾਲੇ ਕਿਤੇ ਜਾਣਾ ਹੈ, ਚੱਲੋ ਸਾਗ ਲਾਓ ਤੜਕਾ।
ਅੱਜ ਤੱਕ ਅੱਜ ਤੱਕ ਦਸ ਦਿਨ ਕਦੇ ਸਾਗ ਖਾਇਆ?
ਨਾ ਨਾ, ਖਾਇਆ ਤਾਂ ਹੈ ਨਹੀਂ, ਪਰ ਇੱਕ ਗੱਲ ਹੈ, ਇਹਦੇ 'ਚ ਗੁੱਸਾ ਕਰਨ ਦੀ ਕੋਈ ਲੋੜ ਨਹੀਂ ਨਾ ਕਹਿਣ ਦੀ।
ਫੇਰ
ਸਾਗ ਜਿੱਦਣ ਅੱਜ ਬਣਾ ਲਿਆ, ਅੱਜ ਸਵਾਦ ਨਹੀਂ ਲੱਗਣਾ, ਕੱਲ੍ਹ ਤੇ ਇੱਕ ਦਿਨ ਛੱਡ ਕੇ ਤੜਕਾ ਲਾ ਲਿਓ, ਪਰਸੋਂ ਨੂੰ ਲਾ ਲਿਓ, ਕੋਲੀ ਕੋਲੀ ਕੱਢ ਕੇ ਜਿੱਕਣਾ ਵੀ ਤੁਸੀਂ ਕੱਢਦੇ।
ਲਾ ਦੇਣਾ, ਅੱਜ ਲੱਗ ਜਾਣਾ ਤੜਕਾ, ਅੱਜ ਤੜਕਾ ਲੱਗ ਜਾਣਾ।
ਵੈਸੇ ਤਾਂ ਸਾਲੇ ਦੋ ਦਿਨ ਨਿਕਲਣੇ ਹਨਾ। ਹਾਂ, ਅੱਧਾ ਅੱਜ
ਅੱਧਾ ਨੂੰ ਇਹ ਬਚੂਗਾ ਥੋੜਾ ਜਿਹਾ ਕੁਛ ਬਚੂਗਾ ਇੰਨਾ ਜਿਹਾ।
ਪੌਣਾ ਕੁ ਪੌਣਾ ਕੁ ਬਚਣਾ ਜੀ ਇੱਕੀ ਦਾ ਆਟਾ ਮੈਂ ਲਿਆਇਆ ਜੀ ਨੱਬੇ ਰੁਪਏ ਦਾ ਦੋ ਕਿੱਲੋ। ਹਾਂਜੀ।
ਅੱਛਾ, ਠੀਕ ਹੈ ਫਿਰ।
ਹੂੰ ਕਿੱਦਾਂ?
ਐ ਲੱਗੇ ਮੈਂ ਦੋ ਸੌ ਲਿਆਇਆ ਤਾਂ।
ਨਾ ਨਾ, ਆਪਾਂ ਪੁੱਤ ਨਾ ਆ ਆਲਣ ਪੈਂਦਾ ਵਿੱਚ ਸਾਗ ਦੇ, ਤੇ ਗੈਲੇ ਅੱਜ ਮੱਕੀ ਦੀ ਰੋਟੀ ਕਰ ਦੇਣੀ, ਐਨ ਪੂਰਾ ਬਣਾ ਦੇਣਾ। ਬਸ ਲੱਸੀ ਰਹਿ ਗਈ ਇੱਕ ਇੱਕ
ਇਹ ਔਰ ਮੱਖਣ ਤਾਂ
ਮੱਖਣ ਹੈਗਾ? ਅੱਛਾ, ਮੱਖਣ ਨਹੀਂ, ਮੈਂ ਬਟਰ ਲੈ ਕੇ ਆਉਣਾ ਤਾ ਜੀ ਅੱਜ। ਫਿਰ ਅਸੀਂ ਮੈਕਸ 'ਚ ਮੈਂ ਗਿਆ ਨਹੀਂ ਕਰਨ ਕਰਕੇ ਭੀੜ ਹੁੰਦੀ ਹੈ ਜੀ, ਕਿਉਂਕਿ ਬੱਚਾ ਇਹ ਦੇਖੋ ਇਹਨੂੰ ਲੈ ਕੇ ਨਾ ਮੈਂ ਕਿੱਥੇ ਕਿੱਥੇ ਘੁੰਮਾਂ, ਉਨਾ ਹੀ ਫਿਰ ਸੱਤ ਵੱਜਣੇ ਦੇ ਮਨਜੀਤ ਆ ਨਾ।
ਇੱਧਰ ਬਣਾ। ਹੂੰ।
ਤੇ ਤਾਂ ਕਰਕੇ ਬਾਈ ਮੈਂ ਇਹਨੂੰ ਕਹਿ ਤਿਆ ਵੀ ਜੇ ਤਾਂ ਮਿਲਦਾ ਮੇਰੀਆਂ ਤਿੰਨ ਦੁਕਾਨਾਂ ਪਰ ਰਸਤੇ 'ਚ ਮੈਂ ਲਿਆਉਣਾ ਤਾਂ।
ਚੱਲ ਮੈਂ ਦੇਸੀ ਘੀ ਪਾ ਲੂੰਗੀ।
ਚਲੋ ਅੱਜ ਦੇਸੀ ਘੀ ਪਾ ਲੂੰ।
ਮੈਂ ਉੱਧਰ ਚਾਚੀ ਕੋਲ ਤਾਂ ਫੜ ਲਈ ਸੀ ਥੋੜਾ ਜਿਹਾ।
ਅੱਛਾ ਅੱਛਾ, ਲਿਆਈ ਤੀ ਤੂੰ, ਵਾਹ। ਲਿਆ ਫਿਰ ਐਂ ਦੱਸ ਵੀ ਹੁਣ ਦੇਖ ਮੇਰਾ ਟਾਈਮ ਹੈ, ਜੇ ਤੇਰੇ ਪਾ ਘੋਟ ਹੁੰਦਾ।
ਦੇਖ, ਸਾਗ ਤਾਂ ਹੋ ਗਿਆ, ਮੈਂ ਬਣਾਣੀ ਰੋਟੀ, ਤੜਕਾ ਤਿਆਰ ਹੈ ਸਾਰਾ।
ਹਾਂ। ਅੱਛਾ, ਹਾਂ ਮੈਂ ਦੇਖ ਲਿਆ ਅੰਦਰ ਤਿਆਰ ਹੈ, ਤਿਆਰ ਹੈ, ਤਿਆਰ ਹੈ।
ਹਾਂ, ਬਾ ਉਹ ਤੁਸੀਂ ਕਰਦੇ, ਮੈਂ ਰੋਟੀ ਬਣਾ ਦੇਣੀ।
ਅੱਛਾ ਹੁਣ ਐਂ ਦੱਸ ਵੀ ਅੱਗੇ ਮੰਗ ਵੀ ਹੁਣ ਮੇਤੇ ਲੱਗੂਗਾ ਤੜਕਾ?
ਹਾਂ।
ਵਾਹ।
ਕੱਲੂ ਬਣਾਉਂਗੇ, ਕੱਲੂ ਚੌਲ ਬਣਾਉਂਗੇ ਯਾਰ।
ਹੈਂ, ਕਿਆ ਬਣਾਉਂਗੇ?
ਓਹੋ, ਗੋਗ ਚੌਲ
ਗੋਹ ਕਚੌਲ ਜਣਾ ਉਹਦੇ ਗੱਲ। ਫਿਰ ਤੂੰ ਐਂ ਸੋਚ ਰਹੀ ਹੈ ਵੀ ਮੱਕੀ ਦਾ ਆਟਾ ਹੈਗਾ ਹਨਾ, ਮੱਕੀ ਰੋਟੀਆਂ ਗੱਲ।
ਦੇਖੂੰਗਾ
ਅੱਛਾ,
ਇਹਦੇ ਨਾਲ।
ਬਹਿ ਜਾ ਪੁੱਤ, ਬਹਿ ਜਾ। ਤੇ ਮੇਰਾ ਪੁੱਤ ਅੱਜ ਜੀ ਪਰੇਸ਼ਾਨ ਹੈ।
ਲੈ ਵੀਰੇ, ਸਾਗ ਤਾਂ ਵੈਸੇ ਪਤਲਾ ਬਥੇਰਾ ਹੋ ਗਿਆ, ਦੇਖੇ।
ਨਹੀਂ ਜੀ, ਅੱਗੇ ਅਸੀਂ ਅੱਜ ਆਹ ਆਪਣਾ ਸਾਗ ਬਣਾਉਂਦੇ ਨਾ, ਗੈਲ ਮੂੰਗਫਲੀ ਹੁੰਦੀ ਹੈ, ਇਹ ਪੁੱਤ ਮੇਰਾ ਚੱਬੀ ਜਾਂਦਾ।
ਹਾਂ, ਮੈਂ ਕਿਹਾ ਸਾਗ ਤਾਂ ਦੇਖਿਆ ਬਹੁਤ ਪਤਲਾ ਹੋ ਗਿਆ।
ਹਾਂ, ਹੋ ਗਿਆ ਜੀ, ਦੇਖਿਓ ਜੀ।
ਠੀਕ ਹੈ।
ਹੈਂ?
ਗਾਂ ਪਾਣੀ ਬਣਾਉਣਾ ਬਾਈ।
ਨਾ ਨਾ, ਸਾਗ ਦੇਖੋ ਜੀ, ਸਾਗ।
ਸਾਗ ਤਾਂ
ਹੂੰ।
ਮੇਰੇ ਤਾਂ ਹੁਣੇ ਮੂੰਹ 'ਮਾ ਪਾਣੀ ਆਇਆ ਵਾ, ਮੈਂ ਕਦ ਰੋਟੀ ਖਾ ਲਵਾਂ ਮੁੱਕੀ।
ਯਾਰ ਮੈਂ ਤਾਂ ਸਿੰਪਲ ਮੈਂ ਤਾਂ ਸਿੰ ਸਿੰਪਲ ਦੇ
ਅੱਛਾ ਐਂ ਦੱਸ ਮਲਾਈ, ਨਹੀਂ ਨਹੀਂ ਦਿਖਾਈ, ਐ ਮਲਾਈ ਜੀ ਬਣ ਗਈ ਐ। ਉਹ ਬਾਈ ਵਾਕਈ ਦੇਖੋ ਤਾਂ ਜੀ, ਜਿੰਨੇ ਹੀ ਮੇਰੇ ਸਬਸਕ੍ਰਾਈਬਰ ਬਾਹਰ ਬੈਠੇ ਆ, ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ, ਲਓ ਜੀ ਤੁਹਾਡੇ ਲਈ ਸਾਗ ਹੈ।
ਨਹੀਂ, ਪਹਿਲਾਂ ਪਹਿਲਾਂ ਐਂ ਦੂਸਰਾ ਹੋ ਜਾਂਦਾ ਨਾ।
ਸਾਗ ਬਹੁਤ ਸੋਹਣਾ ਹੁੰਦਾ ਹੈ।
ਬਹੁਤ ਸੋਹਣਾ ਹੁੰਦਾ ਮਾਲਾ ਵੀ ਵਿੱਕੀ ਵੀਰ ਬਣਾਉਂਦਾ ਏ, ਵਿੱਕੀ ਵੀਰ ਘੜੀਲ ਕੱਢ ਦਿੰਦਾ ਐ ਨਾ, ਐਂਡ 'ਚ ਉਹਨੇ ਹੀ ਕਰਨਾ ਜੋ ਕਰਨਾ, ਜਿੱਕਣਾ ਹੁਣ ਮੈਂ ਕਰਨਾ, ਮੈਂ ਤੜਕਾ ਹੀ ਮੈਂ ਲਾਣਾ ਏ।
ਅਸੀਂ ਜਦ ਕੁਆਰੇ ਹੁੰਦੇ ਉੱਥੇ ਛੁੱਟੀਆਂ ਕੱਟਣ ਜਾਇਆ ਕਰਦੇ ਤੇ ਨਾ, ਉਦੋਂ
ਹਾਂ, ਤੁਹਾਡੀ ਫੇਵਰੇਟ ਡਿਸ਼ ਕਿਆ ਹੁੰਦੀ ਦੀ?
ਸਾਨੂੰ ਜ਼ਿਆਦਾ ਮਤਲਬ ਕਿ ਦਾਲ ਵੀ ਮਾਹਾਂ ਦੀ ਬ- ਹਾਂ,
ਇੱਕ ਪਨੀਰ, ਉਹ ਸੁੱਕਾ ਪਨੀਰ ਬਹੁਤ ਸਵਾਦ।
ਅੱਛਾ, ਤੈਨੂੰ ਕਿਸ ਤਰ੍ਹਾਂ ਪਤਾ ਪੁੱਤ, ਤੂੰ ਤਾਂ ਜ਼ਿਆਦਾ ਹੈ ਹੀ ਨਹੀਂ ਤਾਂ ਉਈਓ ਗੱਲ ਨੂੰ ਘੁਮਾਈ ਜਾਂਦਾ ਢੋਲਕੀ ਵਜਾ ਕੇ।
ਅਹ ਸਾਗ ਸਾਗ ਤਾਂ ਨਾ ਜੇ ਇੱਕ ਰੋਟੀ ਮਤਲਬ ਘੱਟ ਖਾਣੀ ਹੋਵੇ, ਫਾਲਤੂ ਖਾ ਹੋ ਜਾਂਦੀ ਸੀ।
ਹਾਂ ਇਹ ਤਾਂ ਹੈ, ਇਹ ਤਾਂ ਗੱਲ ਹੈਗੀ ਹੈ। ਤੇ ਇੱਕ ਦੇਖੋ ਸੇਕ ਲਾਗ ਬੈਠੇ ਬਹਾਨੇ ਸਿਰ, ਹਨਾ ਮਨਜੀਤ? ਇਹ ਨਾ ਜਿਹੜੀ ਡਿਸ਼ ਹੈ ਤਾਂ ਹੀ ਇਹ ਆਪਣੇ ਘਰ ਦੇ ਮੈਂਬਰ,
ਨਾਲੇ ਖਾਸੀ ਦੇਰ ਬਾਅਦ ਰਿੱਝਦੀ, ਨਾਲੇ ਅੱਗ ਸੇਕੀ ਜਾਓ।
ਹਾਂ ਨਾਲੇ ਤਾਂ ਲੱਗਦੇ ਚਾਰ ਪੰਜ ਘੰਟੇ ਬਣਾ ਨਾ ਸਾਗ ਨੂੰ ਟਾਈਮ ਲੱਗਿਆ ਨਾ, ਨੀਚੋ ਤੇ ਬਣਾਉਂਗੇ, ਦਿਹਾੜੀ 'ਚ ਬਣਾਉਂਗੇ।
ਨਾ, ਵਧੀਆ ਬਣਦਾ।
ਉਹ ਦੇਖਿਓ ਜੀ ਕਰਨ ਕਰਨ ਸੇਕ ਰਿਹਾ ਤੇ ਉਨਾ ਹੀ ਬਹੁਤ ਸਵਾਦ ਬਣਦਾ ਕਹਿੰਦੇ ਇਹ। ਤੇ ਬਾਕੀ ਜਿੱਕਣਾ ਹੁਣ ਘੋਟਣ ਲੱਗੇ ਆ, ਤੈਂ ਘੋਟ ਤੇ ਹੁਣ ਮੈਂ ਘੋਟਣਾ, ਆਪਣਾ ਆਪਣੀ ਰੀਝ ਲਾਣੀ ਹੈ। ਰੀਝ ਕਿਹ ਕਰਦੇ ਮਨ ਨਹੀਂ ਕਰਦੇ, ਜਿਹੜਾ ਬੰਦਾ ਨਾ ਮਨ ਲਾ ਕੇ ਚੀਜ਼ ਬਣਾਵੇ, ਜਿੱਦਾਂ ਸਾਗ ਲੰਦਾ ਜਣੋ ਕੋਈ ਵੀ ਕਹਿ ਦੂਗਾ ਹੁਣ ਜੀ ਸਾਨੂੰ ਕਮੈਂਟ ਕਰਕੇ, ਆਪਣੇ ਸਬਸਕ੍ਰਾਈਬਰ ਬਣਾਉਂਦੇ ਵੀ ਐ ਬਾਹਰ, ਚਲੋ ਬਾਹਰ ਤਾਂ ਘੰਟੇ 'ਚ ਤਿਆਰ ਕਰ ਲੈਂਦੇ, ਪਰ ਆਪਣੇ ਪਿੰਡਾਂ 'ਚ ਤੁਹਾਨੂੰ ਪਤਾ ਜੀ ਅੱਗੇ ਹਾਰਿਆਂ 'ਚ ਚੀਜ਼ਾਂ ਬਣਦੀ ਤੀਆਂ, ਦਾਲ ਵੀ ਹਾਰੇ 'ਚ ਜਿਹੜੀ ਮਾਹਾਂ ਦੀ।
ਬਾਈ ਸਾਨੂੰ ਤਾਂ ਸਿੱਧੀ ਗੱਲ ਦੱਸਾਂ, ਜਦ ਤੱਕ ਸਬਰ ਨਹੀਂ ਆਉਂਦਾ, ਜਦ ਤੱਕ ਸਾਗ ਸੋਹਣਾ ਰਿੱਝ ਨਹੀਂ ਲੈਂਦਾ, ਬਣਦਾ ਵੀ ਤਾਂ ਹੀ ਸਵਾਦ ਬਣਦਾ।
ਹਾਂ ਬਸ ਬਸ, ਇਹਦੀ ਐਨ ਦੇਖੋ, ਲੈ ਤੁਸੀਂ ਮੰਨੋਗੇ ਨਹੀਂ, ਲਓ ਦੇਖੋ ਮਲਾਈ ਬਣੀ ਵੀ ਪਈ ਹੈ ਨਾ, ਐਨ ਐਨ ਮਲਾਈ, ਮੰਨਦੇ ਤੁਸੀਂ? ਤੋਂ ਬਾਅਦ ਮੱਖਣ ਦਾ ਪੇੜਾ ਪਾ ਕੇ ਵਿੱਚ, ਓਏ ਹੋਏ ਰੱਬਾ। ਚਲੋ ਰਾਤ ਨੂੰ ਲੱਸੀ ਤਾਂ ਰਹਿਣ ਦਿਓ, ਲੱਸੀ ਵੀ ਬਣਾ ਲੈਂਦੇ ਆਪਾਂ ਕੋਲ ਦਹੀਂ ਪਿਆ ਦੋ ਪੈਕਟ, ਪਰ ਨਹੀਂ। ਤੇ ਲੋ ਜੀ, ਜਿੱਦਾਂ ਜਿੱਦਾਂ ਜ਼ਮੀਨਾਂ ਵਿਕ ਰਹੀਆਂ, ਸਾਡੇ ਇੱਧਰ ਤਾਂ ਵਿਕ ਗਈਆਂ, ਪਸ਼ੂ ਵੀ ਘੱਟ ਹੋ ਗਏ, ਹਰ ਇੱਕ ਚਾਰ ਘਰਾਂ ਪਿੱਛੋਂ ਇੱਕ ਘਰ ਕੋਲੇ ਮੈਸਾਂ ਰਹਿ ਗਈਆਂ ਜੀ ਪਸ਼ੂ, ਤੇ ਅਸੀਂ ਤਾਂ ਰੱਖੇ ਵੀ ਨਹੀਂ, ਮੈਂ ਇਕੱਲਾ ਜੀ ਹੁਣ।
ਲਿਆ ਪਤਾ ਤਾਂ ਰੱਖਿਆ ਵੀ ਨਹੀਂ।
ਤੇ ਚਲੋ ਠੀਕ ਹੈ ਜੀ, ਬਾਕੀ ਹੁਣ ਬਣੇ ਰਹੋ ਨਾਲ ਤੇ ਤੁਹਾਨੂੰ ਦਿਖਾਉਂਦੇ ਬਿੰਦਰ ਦੀ ਡਿਊਟੀ ਲੱਗ ਗਈ। ਤੇ ਤੁਸੀਂ ਦੇਖ ਸਕਦੇ ਆ ਆਪਾਂ ਨੇ ਪਾਇਆ ਪਿਆਜ਼, ਲਸਣ ਤੇ ਅਦਰਕ, ਮਿਰਚ, ਹਰੀ ਮਿਰਚ, ਇੱਕ ਪਾਇਆ ਮੈਂ ਟਮਾਟਰ। ਹੁਣ ਵੀ ਸਾਨੂੰ ਥੋੜ੍ਹਾ ਕੁ ਡੋਟ ਪੈ ਗਿਆ ਜੀ ਵੀ ਗਰਮ ਮਸਾਲਾ ਪਾ ਸਕਦੇ ਸਾਗ ਵਿੱਚ, ਇਹ ਥੋੜ੍ਹਾ ਕੁ ਜੀ ਕਮੈਂਟ ਕਰਕੇ ਦੱਸਿਓ ਜਿੰਨੇ ਮੇਰੀਆਂ ਮਾਤਾਵਾਂ ਜੁੜੀਆਂ ਭੈਣਾਂ, ਵੀ ਆਪਾਂ ਸਾਗ ਦੇ ਵਿੱਚ ਸ਼ੁਰੂ 'ਚ ਜੀਰਾ ਜੂਰਾ ਇੱਦਾਂ ਦੀ ਕੋਈ ਚੀਜ਼ ਪਾ ਸਕਦੇ ਹਾਂ। ਬਾਕੀ ਇਹਦਾ ਦੂਏ ਮਸਾਲਾ ਇਕੱਲਾ ਨੂਣ ਪੈਣਾ, ਹਲਦੀ ਤਾਂ ਆਪਾਂ ਪਾਉਂਦੇ ਨਹੀਂ ਹੁੰਦੇ, ਜਾਂ ਤਾਂ ਟੇਸਟ ਅਨੁਸਾਰ ਲਾਲ ਮਿਰਚ ਪਾ ਸਕਦੇ ਆਪਾਂ, ਪਰ ਆਪਾਂ ਨੇ ਹਰੀ ਮਿਰਚ ਪਾ ਲਈ ਅਤੇ ਵਿੱਚ ਛੱਡਣੀਆਂ ਆਪਾਂ ਨੇ ਮਿਰਚਾਂ ਦੂਜੀਆਂ ਹਰੀਆਂ ਪੰਜ ਛੇ, ਜੋ ਵੀ ਆਪਾਂ ਨੇ ਜਿੰਨਾ ਕੁ ਵੀ ਹੁਣ ਰਲਾਉਣਾ ਨਾ। ਦੇਖਿਓ ਤਾਂ ਜੀ ਤੜਕਾ ਲਾਲ ਹੋ ਗਿਆ ਆਪਣਾ ਤੜਕਾ ਐਨ ਪਿਆਜ਼। ਅਤੇ ਆਪਣਾ ਜਿਹੜਾ ਸਾਗ ਹੈ ਜੀ ਉਹ ਇਹ ਹੈ ਜੀ, ਦੇਖੋ ਮਲਾ ਉਹਦੇ 'ਚ ਨਾ ਇੱਕ ਤੜਕਾ ਇਹਦੇ 'ਚ ਪਾ ਦਿੰਦੇ ਨੋਰਮਲੀ, ਇੰਨਾ ਹੀ ਤੜਕਾ ਆਪਾਂ ਨੇ ਇਹਦੇ 'ਚ ਪਾਇਆ ਵਾ, ਜਿਹਦੇ ਵਿੱਚ ਕੱਚਾ ਤੜਕਾ ਕਹਿ ਦਿੰਦੇ ਪਾ ਦਿੰਦੇ ਕੱਚਾ, ਜਿੱਕਣਾ ਸਾਗ ਵੀ ਹੁਣ ਆਲਣ ਪਾਇਆ ਏ, ਅੱਧਾ ਬਣ ਗਿਆ ਪੌਣਾ, ਅਤੇ ਜਦ ਆਹ ਤੜਕਾ ਲਾ ਦੇਣਾ ਇਹਨੂੰ ਫਿਰ ਪੂਰਾ ਬਣ ਗਿਆ ਜੀ, ਪੌਣਾ ਬਣਿਆ ਵਾ ਜੀ, ਆਲਣ ਪਾ ਤਿਆ, ਕੱਚਾ ਤੜਕਾ ਵੀ ਰਿਝਾ ਕੇ ਪਾ ਤਿਆ ਐਨ। ਜਿੱਕਣਾ ਪਹਿਲਾਂ ਸਾਗ ਰਿੱਝਿਆ ਫਿਰ ਕੱਚਾ ਤੜਕਾ ਜਿੱਕਣਾ ਆਪਣਾ ਪਿਆਜ਼ ਪਿਊਜ਼ ਇਹਨਾਂ ਨੇ ਪਾਣੇ ਹੁੰਦੇ ਪਾ ਤੇ ਮਨਜੀਤ ਨੇ। ਅਤੇ ਕਹਿੰਦੀ ਵੀ ਹੁਣ ਜਿਹੜਾ ਅਸਲੀ ਤੜਕਾ ਆਹ ਲੱਗਣਾ, ਆਹ ਤਾਂ ਕਹਿੰਦੀ ਬਿੰਦਰ ਤੂੰ ਤਿਆਰ ਕਰ, ਵੀ ਲਾਸਟ ਵਾਲਾ ਤੜਕਾ ਤੈਂ ਬਣਾਉਣਾ, ਮੈਂ ਬਣਾ ਦੇਣੀਆਂ ਰੋਟੀਆਂ ਮੱਕੀ ਦੀਆਂ, ਕਹਿੰਦੀ ਜੇ ਮੱਕੀ ਬਣਾਉਣੀ ਹੈ, ਜੇ ਕਣਕ ਹੈ ਕਹਿੰਦੀ ਫਿਰ ਮੈਂ ਆਪ ਲਾ ਦਿੰਦੀ ਤੜਕਾ। ਦੇਖੋ ਜੀ ਟਾਈਮ ਤਾਂ ਉੱਧਰ ਲੱਗਦਾ, ਦੇਖੋ ਮੈਂ ਵੀ ਹੁਣ ਫ੍ਰੀ ਹੁੰਦਾ ਇਹ ਦਿਨਾਂ 'ਚ ਅਤੇ ਮੈਂ ਹੈਲਪ ਕਰਾ ਦਿੰਦਾ। ਇਹ ਲਓ ਜੀ ਦੇਖੋ ਤਾਂ ਜੀ, ਇਹ ਦੇਖੋ ਹੈਂ, ਹਾਂ ਨਾ ਅੱਧੇ ਨਾਲੋਂ ਤਾਂ ਹੁਣ ਪਾਤੀਆਂ, ਜਦ ਇਹਨੂੰ ਆਪਾਂ ਨੇ ਹੁਣ ਬਣਾਉਣਾ ਨਾ, ਐ ਨਾ ਹੁਣ ਵਿੱਚ ਫਿਰ ਫੁੱਟਣ ਲੱਗ ਜਾਂਦੀਆਂ। ਕਦੇ ਵੀ ਨਾ ਜੀ ਆਪਾਂ ਸਾਗ ਵਾਸਤੇ ਤੜਕਾ ਬਣਾਉਂਦੇ ਹਾਂ, ਮਿਰਚ ਪਹਿਲਾਂ ਤੇ ਨਾ ਗੇਰੋ ਸਾਬਤੀ, ਵੀ ਜਿੱਦਾਂ ਬਾਅਦ 'ਚ ਆਪਾਂ ਨੇ ਖਾਣੀ ਹੈ। ਹੁਣ ਇਹਦੇ 'ਚ ਆਪਾਂ ਨੇ ਕਿੱਲੋ ਦੋ ਕਿੱਲੋ ਸਾਗ ਪਾ ਲੈਣਾ ਹੁਣ ਵਾਸਤੇ, ਸਵੇਰ ਵਾਸਤੇ, ਅਤੇ ਉਹ ਨਾ ਫਿਰ ਫੁੱਲ ਕੇ ਨਾ ਤਿੜਕਣ ਲੱਗ ਜਾਂਦੀ, ਫੁੱਟਣ ਲੱਗ ਜਾਂਦੀ ਮਿਰਚ। ਆਪਾਂ ਨੇ ਫੁੱਟਣ ਤੋਂ ਬਚਾਉਣੀ ਹੈ ਮਿਰਚ, ਹੁਣ ਐਂਡ 'ਚ ਪਾਈ ਹੈ ਜੀ ਮੈਂ। ਤੁਸੀਂ ਆਪਣਾ ਤੜਕਾ ਦੇਖ ਸਕਦੇ ਆ ਲਾਲ ਹੋ ਗਿਆ, ਐ ਨਹੀਂ। ਨੂਣ ਮਿਰਚ ਪਾ ਦੇ ਆ ਕੇ ਜੋ ਵੀ ਪਾਉਣਾ, ਮੈਂ ਮਿਰਚ ਗੇਰਤੀ, ਲੱਗ ਗਈਆਂ ਫੁੱਟਣ ਉਹ ਵੀ। ਆ ਜਾ ਇਹ ਮਿਰਚ ਤਾਂ ਪਾਈ ਹੈ ਜੀ, ਜਦੋਂ ਆਪਾਂ ਨਾ ਖਾਣਾ ਹੁਣ ਇੱਕ ਇੱਕ ਮਿਰਚ ਗੈਲ ਖਾ ਲੈਣੀ। ਆ ਜਾ ਮਨਜੀਤ, ਇੱਕ ਵਾਰੀ ਨੂਨ ਨਾਣ ਜਿਹਾ ਪਾ ਦੇ ਯਾਰ, ਮੈਨੂੰ ਪਤਾ ਨਹੀਂ। ਆ ਜਾ, ਲੈ ਤੇਰਾ ਐਨ ਤੜਕਾ ਬਣਾ ਪਾ ਤੂੰ, ਬਸ ਹੋ ਗਿਆ। ਲੈ ਇੰਨਾ ਵਧੀਆ ਤੜਕਾ ਬਣਿਆ ਅੱਜ ਮਨਜੀਤ, ਤੂੰ ਹੱਦ ਮੰਨਦੀ। ਲੈ ਐ ਕਿਤੇ ਹੁਣੀ ਤਾਂ ਹੁਣੀ ਲਾਲ ਤਾਂ ਐਨ ਹੁਣੀ ਬਣਿਆ ਐਂਡ 'ਚ। ਬਾ ਤੂੰ ਨੂਨ ਗੇਰ ਵਿੱਚ ਸਾਗ ਗੇਰੀਏ। ਤੇ ਹੁਣ ਕਹਿੰਦੀ ਵੀ ਰੋਟੀਆਂ ਤੂੰ ਬਣਾ। ਲੋ ਜੀ, ਮੈਂ ਰੋਟੀਆਂ ਲੱਗਿਆ ਬਣਾਉਣ। ਮਨਜੀਤ ਰੋਟੀਆਂ ਤਿਆਰੀ ਬਸ ਬਣ ਗਈਆਂ, ਬਸ ਸਟਾਰਟਿੰਗ ਹੈ ਜੀ, ਕਰਨ ਕੁਰਨ ਦੀ ਸਟਾਰਟਿੰਗ ਹੈ ਬਸ। ਹੁਣ ਥੋੜ੍ਹਾ ਕੁ ਨਾ ਸਾੜਾ ਸੇਕੇ ਦਾ ਚੱਕਰ ਪਿਆ ਵਾ। ਆਹ ਦੇਖੋ ਅਜੇ ਬਣੀ ਨਹੀਂ। ਚਲੋ ਕੋਈ ਨਹੀਂ, ਮੱਕੀ ਦੀ ਰੋਟੀ ਬਣਾਉਣੀ ਆਪਾਂ ਨੇ ਹੈ ਨਾ ਇੰਡੀਆ ਦੇ ਨਕਸ਼ੇ ਵਰਗੀ। ਦੇਖੋ ਤਾਂ ਜੀ, ਜਿੱਕਣਾ ਆਪਣੀ ਪ੍ਰਿਥਵੀ ਗੋਲ ਹੈ ਨਾ, ਜਿੰਨੀ ਕੁ ਹੈ ਉਕਣੀ ਬਣਾਈ ਰੋਟੀ ਮਨਜੀਤ ਨੇ। ਉਹ ਮਿੱਤਰਾਂ ਦਾ ਦੇਸੀ ਮੁਰਗਾ ਚੱਲੂਗਾ ਸਿਆਲੇ ਸਿਆਲ ਨੀ, ਮਿੱਤਰਾਂ ਦਾ ਦੇਸੀ ਮੁਰਗਾ। ਲਓ ਜੀ, ਤੜਕਾ ਲੱਗ ਗਿਆ। ਇਹਦੇ 'ਚ ਹੁਣ ਮਿਰਚਾਂ ਪਈਆਂ ਜੀ ਸਾਬਤੀਆਂ, ਜਿਹਨੇ ਖਾਣੀਆਂ ਉਹ ਲੈ ਸਕਦਾ ਜੀ। ਅਤੇ ਜੀ ਜਿਹਨੂੰ ਪਸੰਦ ਹੈ ਜੀ ਸਾਗ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਯਾਮੀ ਯਾਮੀ ਕਿਸ ਕਿਸ ਦਾ ਏ। ਯਾਮੀ ਯਾਮੀ ਸਾਨੂੰ ਤਾਂ ਇੰਗਲਿਸ਼ ਆਉਂਦੀ ਨਹੀਂ ਇੰਨੀ, ਅਸੀਂ ਤਾਂ ਚਿੱਟੇ ਬੋਲਦੇ। ਜਿੰਨੇ ਵੀ ਆਪਣੇ ਵੀਰ ਭੈਣ ਭਰਾ ਬਾਹਰ ਬੈਠੇ ਦੇਸਾਂ ਵਿਦੇਸ਼ਾਂ 'ਚ, ਲਓ ਜੀ ਤੁਹਾਡੇ ਲਈ ਸਾਗ। ਜੇ ਤੁਸੀਂ ਇੱਧਰ ਆਉਂਦੇ ਕਦੇ ਸਾਨੂੰ ਮਿਲ ਕੇ ਜਾਓ, ਅਤੇ ਸਾਗ ਤੁਹਾਡੇ ਲਈ ਤਿਆਰ ਹੋਊਗਾ ਇਹ ਦਿਨਾਂ 'ਚ। ਅਤੇ ਬਾਕੀ ਵਿੱਚ ਵਿਚਾਲੇ ਵਾਲੇ ਦਿਨਾਂ 'ਚ ਵੀ ਤਿਆਰ ਹੋ ਜਾਊਗਾ ਜੀ। ਉਹ ਕਿੱਦਾਂ, ਆਪਾਂ ਤੁਹਾਨੂੰ ਹਿਮਾਚਲ ਲੈ ਜਾਣਾ ਆਪਣੀ ਚਾਚੀ ਕੋਲ, ਉੱਥੇ ਬਣਾ ਕੇ ਖਿਲਾਉਂਗੇ ਜੀ ਤੁਹਾਨੂੰ ਸਾਗ, ਹੈ ਕਿ ਨਹੀਂ ਜੀ? ਲਓ ਜੀ, ਆਪਣੀ ਡਿਊਟੀ ਹੋ ਗਈ ਫਤਿਹ, ਅਤੇ ਆਪਣਾ ਕੰਮ ਤਾਂ ਡਿਊਟੀ ਲਾਈ ਤੀ ਮਨਜੀਤ ਨੇ ਵੀ ਤਾਂ ਤੜਕਾ ਲਾਉਣਾ, ਤੜਕਾ ਬਣਾ ਕੇ ਦੇ ਤਿਆ। ਮਿਲਦੇ ਆਪਾਂ ਅਗਲੇ ਕਿਸੇ ਨਵੇਂ ਬਲੌਗ ਵਿੱਚ, ਜਦ ਤੱਕ ਸਾਨੂੰ ਦੋ ਆਗਿਆ। ਹੁਣ ਜੀ ਜਿਹਨਾਂ ਆਉਣਾ ਉਹ ਤਾਂ ਇੰਜੋਏ ਕਰ ਸਕਦੇ ਆ ਕਿ ਜਿਨ੍ਹਾਂ ਨੇ ਬਲੌਗ ਰਾਹੀਂ ਕਰ ਲਿਆ ਤਾਂ ਬੱਲੇ ਬੱਲੇ, ਜਿਹਨਾਂ ਆਉਣਾ ਤਾਂ ਆ ਸਕਦੇ ਆ। ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਮਿਲਦੇ ਜੀ ਕਿਸੇ ਨਵੇਂ ਬਲੌਗ ਵਿੱਚ ਸਵੇਰ ਦੇ ਨਾਲ।